ਜਿੱਦਾਂ ਦਾ ਸੁਪਨਾ ਉਹਨਾਂ ਸਾਰਿਆਂ ਦਾ ਸੀ, ਤਕਰੀਬਨ ਤਕਰੀਬਨ ਉਹੀ ਸੁਪਨਾ ਮੇਰਾ ਸੀ। ਅਸੀਂ ਲੁਧਿਆਣੇ ਤੋਂ ਬਾਏ ਕਾਰ ਜਾਵਾਂਗੇ, ਜਦੋਂ ਚੰਡੀਗੜ੍ਹ ਆਉਂਦਾ ਜਦੀ ਬੈਲਟ ਲਾ ਲੈਂਦੇ ਆ। ਸਾਨੂੰ ਰੂਲ ਫੋਲੋ ਕਰਨੇ ਆਉਂਦੇ ਆ, ਪਰ ਅਸੀਂ ਕਰਨਾ ਨਹੀਂ ਚਾਹੁੰਦੇ।
ਆਉਂਦੇ ਆ ਜੀ।
ਪਹਿਲੇ ਮੈਂ ਤੁਸੀਂ ਕਹ ਲਓ ਵੀ ਲਾ ਲਓ ਵੀ ਸਾਲ ਡੇਢ ਸਾਲ ਦੇ ਵਿੱਚ ਹੀ ਮੈਂ ਨੌਕਰੀ ਛੱਡ ਕੇ ਆਪਣੇ ਕਾਰੋਬਾਰ ਵੱਲ ਚਲਿਆ ਗਿਆ ਸੀਗਾ। ਪੈਂਹਠ ਤੋਂ ਸੱਤਰ ਬੰਦੇ ਆਪਣੇ ਕੋਲੇ ਡੇਲੀ ਐਵਰੇਜ ਜਿਹੜੇ ਕੰਮ ਕਰਦੇ ਆ।
ਵਾਹ ਜੀ ਵਾਹ।
ਹੁਣ ਇੱਥੇ ਸਾਨੂੰ ਬੱਚੇ ਮਿਲਦੇ ਆ, ਉਹਨਾਂ ਨੂੰ ਏਜੰਟ ਨੇ ਦੱਸਿਆ ਹੁੰਦਾ ਕਿ ਲੰਡਨ ਤੁਸੀਂ ਇਸ ਕਾਲਜ 'ਚ ਪੜ੍ਹਨਾ, ਉਹਨਾਂ ਦੀ ਹੁੰਦਾ ਕਾਲਜ ਵੇਲਸ ਦੇ ਵਿੱਚ। ਕਈ ਤਾਂ ਬੱਚੇ ਸਾਨੂੰ ਇਹੋ ਜਿਹੇ ਮਿਲਦੇ ਆ, ਧਰਮਾ ਜੀ ਤੁਸੀਂ ਬਲੀਵ ਨਹੀਂ ਕਰੋਗੇ, ਉੱਥੇ ਉਹ ਪੂਰੇ ਆਪਣੇ ਕੋਰਸ ਦੀ ਫੀਸ ਦੇ ਚੁੱਕੇ ਆ, ਪਰ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਦਾ ਕਿ ਇੱਥੇ ਸਿਰਫ ਉਹਨਾਂ ਦੀ ਤਿੰਨ ਮਹੀਨਿਆਂ ਦੀ ਹੀ ਫੀਸ ਭਰੀ ਹੋਈ ਹੈ।
ਫੀਸ ਭਰੀ।
ਦੁਨੀਆ ਇੰਨੀ ਆ ਗਈ ਹੈ, ਦੇਖੋ ਜਿੱਥੇ ਕੰਮ ਵਾਲੇ ਦੀ ਇੱਕ ਦੀ ਜ਼ਰੂਰਤ ਆ, ਉੱਥੇ ਪੰਜ ਬੰਦੇ ਆਉਣਗੇ। ਜੇ ਮੈਂ ਕੰਪੇਅਰ ਕਰਾਂ ਬਾਕੀ ਸਟੇਟਾਂ ਨਾਲ ਤਾਂ ਸਾਡੇ ਪੰਜਾਬੀਆਂ ਦੇ ਬੱਚੇ ਮੈਂ ਕਹੂੰਗਾ ਮਾਣ ਆ ਵੀ ਇੰਨਾ ਕੰਮ ਕਰਦੇ ਆ, ਕਾਲਜ ਵੀ ਜਾਂਦੇ ਆ, ਫੀਸਾਂ ਵੀ ਭਰਦੇ ਆ। ਸੋਸ਼ਲ ਮੀਡੀਆ ਦਾ ਜਿਹੜੀ ਵਰਤੋਂ ਵੱਧ ਗਈ ਆ, ਬਹੁਤ ਜ਼ਿਆਦਾ ਵੱਧ ਗਈ ਆ, ਉਹਨੇ ਬੱਚਿਆਂ ਨੂੰ ਕਿਤੇ ਨਾ ਕਿਤੇ ਕੰਮਕਾਰ ਨਾਲੋਂ, ਪੜ੍ਹਾਈ ਨਾਲੋਂ ਦੂਰ ਕਰ।
ਬਿਲਕੁਲ ਜੀ।
ਸਾਡੇ ਬੱਚੇ ਖੇਡਾਂ ਨਾਲੋਂ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਨੇ। ਸਾਡੀ ਇੱਕ ਆਦਤ ਆ, ਅਸੀਂ ਗੱਲ ਦਿਲ 'ਚ ਲੁਕੋ ਕੇ ਰੱਖਦੇ ਆ ਕਿ ਜਿੰਨੇ ਚਿਰ ਸਾਡੇ ਜਵਾਕ ਦਾ ਜੀ ਬਣੇ ਬਣੂ ਨਹੀਂ, ਕੈਨੇਡਾ ਜਾਂਦਾ ਨਹੀਂ, ਓਨਾ ਚਿਰ ਅਸੀਂ ਦੱਸਣਾ ਨਹੀਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਉਸ ਸ਼ਖਸੀਅਤ ਦੇ ਰੂਬਰੂ ਕਰਵਾਵਾਂਗੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਕੇ, ਮੁਸ਼ੱਕਤ ਕਰਕੇ ਜਿੱਥੇ ਆਪਣੇ ਆਪ ਨੂੰ ਯੂਕੇ ਦੇ ਵਿੱਚ ਸੈੱਟ ਕੀਤਾ, ਆਪਣਾ ਬਿਜ਼ਨਸ ਸੈੱਟ ਕੀਤਾ ਔਰ ਹੋਰਾਂ ਦੇ ਲਈ ਵੀ ਮਿਸਾਲ ਬਣੇ, ਕਿਉਂਕਿ ਮਿਹਨਤ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰੋਜੀ ਰੋਟੀ ਕਮਾ ਕੇ ਆਪਣੇ ਆਪ ਨੂੰ ਸੈੱਟ ਕਰਨਾ ਤੇ ਕਿਸੇ ਲਈ ਰੁਜ਼ਗਾਰ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ। ਬਹੁਤ ਅੱਛੇ ਇਨਸਾਨ ਨੇ ਜੋ ਕਿ ਇੱਕ ਸਮਾਜ ਸੇਵੀ ਨੇ, ਇੱਕ ਅੱਛੇ ਬਿਜ਼ਨਸਮੈਨ ਸ਼੍ਰੀ ਕਮਲ ਧਾਲੀਵਾਲ ਜੀ, ਜੋ ਕਿ ਪ੍ਰਧਾਨ ਨੇ ਇੰਡੀਅਨ ਓਵਰਸੀਜ਼ ਕਾਂਗਰਸ। ਆਜੋ ਆਪਾਂ ਫਿਰ ਕਰਦੇ ਹਾਂ ਉਹਨਾਂ ਦੀ ਜ਼ਿੰਦਗੀ ਦੀਆਂ ਗੱਲਾਂ ਬਾਤਾਂ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ ਜੀ। ਅੱਜ ਹੋਰ ਵਧੀਆ ਤੁਹਾਡੇ ਦਰਸ਼ਨ ਹੋਏ ਨੇ, ਤੁਹਾਨੂੰ ਮਿਲਣ ਦਾ ਮੌਕਾ ਮਿਲਿਆ ਜੀ।
ਨਹੀਂ ਨਹੀਂ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਘਰ ਆਏ ਹੋ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਤੇ ਤੁਹਾਡੇ Rang Punjab De ਚੈਨਲ ਦੀ ਸਾਰੀ ਟੀਮ ਦਾ।
ਜੀ ਜੀ, ਧੰਨਵਾਦ ਜੀ। ਸੋ ਭਾਜੀ, ਆਪਾਂ ਸ਼ੁਰੂਆਤ ਕਰਦੇ ਹਾਂ ਇਸ ਤੋਂ ਕਿ ਜਦੋਂ ਤੁਸੀਂ ਯੂਕੇ ਆਏ ਹੋ ਨਾ, ਕੀ ਸੁਪਨਾ ਲਿਆ ਸੀ, ਕੀ ਸੋਚਿਆ ਸੀ?
ਦੇਖੋ, ਮੇਰੇ ਖਿਆਲ ਇੱਕ ਸਾਰੇ ਜਿਹੜੇ ਪੰਜਾਬ 'ਚ ਜਿੰਨੇ ਯੰਗਸਟਰ ਨੌਜਵਾਨ ਮੇਰੇ ਭੈਣ ਭਰਾ ਨੇ, ਜਿੱਦਾਂ ਦਾ ਸੁਪਨਾ ਉਹਨਾਂ ਸਾਰਿਆਂ ਦਾ ਸੀ, ਤਕਰੀਬਨ ਤਕਰੀਬਨ ਉਹੀ ਸੁਪਨਾ ਮੇਰਾ ਸੀ ਕਿ ਬਾਹਰਲੇ ਮੁਲਕ ਜਾ ਕੇ ਆਪਣੇ ਆਪ ਨੂੰ ਸੈਟਲ ਕਰਾਂਗੇ, ਮਿਹਨਤ ਕਰਾਂਗੇ ਤੇ ਪਿੱਛੇ ਆਪਣੇ ਭੈਣ ਭਰਾਵਾਂ ਨੂੰ ਸੈਟਲ ਕਰਾਂਗੇ ਤੇ ਜਿਹੜੇ ਦੋਸਤ ਮਿੱਤਰ ਆ ਉਹਨਾਂ ਨੂੰ ਸੈਟਲ ਕਰਾਂਗੇ।
ਜੀ ਹਾਂਜੀ
ਸੋ ਇਹੀ ਸੁਪਨਾ ਮੇਰੇ ਖਿਆਲ ਸਾਰੇ ਹਰੇਕ ਪੰਜਾਬੀ ਦਾ ਤੇ ਹਰੇਕ ਇੰਡੀਅਨ ਦਾ ਵੀ ਆ ਜਿਹੜੇ ਬਾਹਰਲੇ ਮੁਲਕ 'ਚ ਆ ਕੇ ਸੈਟਲ ਹੁੰਦੇ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਜੀ।
ਸੋ ਮੇਰਾ ਵੀ ਸੇਮ ਸੀ।
ਕਿੰਨੇ ਸਾਲ ਹੋ ਗਏ ਜੀ?
ਮੈਨੂੰ ਤਕਰੀਬਨ ਤਕਰੀਬਨ ਪੰਦਰਾਂ ਸਾਲ ਹੋ ਗਏ ਜੀ ਇਸ ਮੁਲਕ ਦੇ ਵਿੱਚ।
ਤੇ ਕਿਵੇਂ ਸ਼ੁਰੂਆਤ ਹੁੰਦੀ ਹੈ ਫਿਰ ਇੱਥੇ ਆ ਕੇ? ਕਿਉਂਕਿ ਇੱਕ ਲਗਤ ਜਦੋਂ ਆਪਾਂ ਉੱਧਰੋਂ ਚੇਂਜ ਕਰਦੇ ਹਾਂ, ਸਾਰਾ ਆਪਣੇ ਨਾਲ ਉਲਟ ਹੈ, ਕੰਮ ਦਾ ਵੀ ਲਾ ਲਈਏ, ਮਿਹਨਤ ਦਾ, ਹਰ ਇੱਕ ਚੀਜ਼ ਦਾ, ਕੀ ਕੁਝ ਕਰਨਾ ਪਿਆ ਬਾਈ ਨੂੰ?
ਹਾਂਜੀ, ਅਸਲ 'ਚ ਜੀ ਮੇਰੇ ਨਾਲ ਅਸਲ 'ਚ ਮੈਨੂੰ ਇੱਥੇ ਮੈਂ ਕਹੂੰਗਾ ਯੂਕੇ ਦੇ ਵਿੱਚ ਮੈਨੂੰ ਨਾ ਇੱਕ ਪਹਿਲਾ ਜਿਹੜਾ ਸਟੈਪ ਆ ਉਹ ਮਿਲ ਗਿਆ ਫੈਮਿਲੀ ਦੇ ਤੌਰ 'ਤੇ, because ਜਿਹੜੀ ਮੇਰੀ ਵਾਈਫ ਆ ਮਿਸਿਸ ਸ਼ਰਨਜੀਤ ਧਾਲੀਵਾਲ, ਉਹ ਇੱਥੇ ਦੀ ਬ੍ਰਿਟਿਸ਼ ਬੋਰਨ ਆ ਅਤੇ ਉਹਨਾਂ ਦੇ ਮਾਂ ਪਿਓ ਅਤੇ ਉਹਨਾਂ ਦੀ ਫੈਮਿਲੀ ਇੱਥੇ ਰਹਿੰਦੀ ਹੈ।
ਹਾਂਜੀ ਜੀ
ਅਤੇ ਇੱਕ ਮੇਰੇ ਸਾਡੇ ਪਾਪਾ ਹੁਣਾਂ ਦੇ, ਸਾਡੇ ਪਰਿਵਾਰ ਦੇ ਬਹੁਤ ਖਾਸ ਪਰਿਵਾਰਕ ਮੈਂਬਰ, ਉਹ ਵਿਧਾਇਕ ਵੀ ਰਹੇ ਨੇ ਹਲਕਾ ਕਿਲ੍ਹਾ ਰਾਏਪੁਰ ਤੋਂ, ਜਸਵੀਰ ਸਿੰਘ ਜੀ ਜੱਸੀ ਖੰਗੂੜਾ ਜੀ, ਉਹ ਇੱਥੇ ਬਹੁਤ ਵੱਡੇ ਕਾਰੋਬਾਰੀ ਸੀ।
ਹਾਂਜੀ ਜੀ
ਸੋ ਮੈਂ ਵਿਆਹ ਕਰਾ ਕੇ ਇੰਗਲੈਂਡ ਆਇਆ ਸੀ ਅਤੇ ਆ ਕੇ ਮੈਂ ਆਪਣੇ ਜਿਹੜੀ ਪਹਿਲੀ ਜੋਬ, ਜਿਹੜੀ ਪਹਿਲੀ ਨੌਕਰੀ ਤੁਸੀਂ ਕਹੋਗੇ, ਉਹ ਮੈਂ ਜਗਵੀਰ ਸਿੰਘ ਜੱਸੀ ਖੰਗੂੜਾ ਜੀ ਉਹਨਾਂ ਦੀ ਕੰਪਨੀ ਦੇ ਵਿੱਚ, ਐਜ਼ ਏ ਫੈਮਿਲੀ ਮੈਂਬਰ ਸੀਗੇ, ਜਾਣ ਪਛਾਣ ਸੀਗੀ, ਘਰ ਦਾ ਪਰਿਵਾਰ ਸੀਗਾ।
ਜੀ ਹੂੰ
ਅਤੇ ਦੋ ਹਜ਼ਾਰ ਅੱਠ 'ਚ ਮੈਂ ਆਇਆ ਸੀ, ਉਦੋਂ ਇੰਗਲੈਂਡ ਦੇ ਹਾਲਾਤ ਬਹੁਤੇ ਚੰਗੇ ਨਹੀਂ ਸੀ।
ਜੀ
ਇੰਗਲੈਂਡ ਬੜੇ ਭੈੜੇ, ਵੈਸੇ ਤਾਂ ਸਾਰੀ ਦੁਨੀਆ 'ਚ ਹੀ ਰਿਸੈਸ਼ਨ ਸੀ, ਪਰ ਇੰਗਲੈਂਡ ਦਾ ਜਿਹੜਾ ਹਾਲ ਸੀ ਉਹ ਸਾਰਿਆਂ ਤੋਂ ਮੰਦਾ ਸੀ।
ਜੀ
ਸੋ ਮੈਂ ਉਸ ਟਾਈਮ ਆ ਕੇ ਨੌਕਰੀ ਖੂੜਾ ਸਾਹਿਬ ਦੀ ਕੰਪਨੀ 'ਚ ਸ਼ੁਰੂ ਕੀਤੀ ਸੀ ਅਤੇ ਵਿਆਹ ਕਰਾ ਕੇ ਇੱਥੇ ਆ ਗਿਆ ਸੀ। ਸੋ ਪੱਕਾ ਹੋਣ ਲਈ ਮੈਨੂੰ ਬਹੁਤੀ ਸਟਰਗਲ ਨਹੀਂ ਕਰਨੀ ਪਈ, ਕਿਉਂਕਿ ਮੈਂ ਪੱਕੇ ਤੌਰ 'ਤੇ ਹੀ ਆਇਆ ਸੀ।
ਜੀ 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 ਪੱਕੇ ਤੌਰ 'ਤੇ ਆਏ ਸੀ।
ਬਿਲਕੁਲ।
ਬਿਲਕੁਲ ਜੀ, ਬਿਲਕੁਲ। ਸੋ ਉੱਥੋਂ ਆ ਕੇ ਇੱਥੇ ਸੈੱਟ ਹੋਣਾ ਨਾ, ਜਦੋਂ ਆਏ ਹੋ, ਘਰ ਦੀਆਂ ਵੀ ਯਾਦਾਂ, ਪਿੰਡ ਦੀਆਂ ਵੀ ਉਹ ਯਾਦਾਂ ਹਨਾ, ਆਪਣੇ ਆਪ ਨੂੰ ਫਿਰ ਕਿਵੇਂ ਕਿਵੇਂ ਚੇਂਜ ਕੀਤਾ ਜੀ?
ਦੇਖੋ, ਮੈਂ ਜਦੋਂ ਯਾਦਾਂ ਦੀ ਗੱਲ ਆਉਂਦੀ ਆ, ਮੈਂ ਸਮਝਦਾ ਅੱਜ ਤੱਕ ਵੀ ਅਸੀਂ ਚੇਂਜ ਨਹੀਂ ਹੋਏ, because ਉਹ ਯਾਦਾਂ ਕਦੇ ਸਾਡੇ ਦਿਲ ਚੋਂ ਨਾ ਨਿਕਲੀਆਂ ਨੇ ਤੇ ਨਾ ਕਦੇ ਨਿਕਲਣੀਆਂ ਨੇ।
ਨਾ ਨਿਕਲਣੀਆਂ ਨੇ।
ਸੋ ਹਾਂ, ਇਸ ਮੁਲਕ ਦੇ ਜਿਹੜਾ ਵਾਤਾਵਰਨ ਆ, ਇਸ ਮੁਲਕ ਦਾ ਜਿਹੜਾ ਸਮਾਜ ਆ, ਇਸ ਮੁਲਕ ਦਾ ਜਿਹੜਾ ਰੋਜ਼ ਦੇ ਲੋਕਾਂ ਨਾਲ ਮਿਲਣਸਾਰ ਆ, ਉਹਦੇ ਮੁਤਾਬਕ ਆਪਣੇ ਆਪ ਨੂੰ ਜ਼ਰੂਰ ਢਾਲ ਲਿਆ, ਕਿਉਂਕਿ ਜੇ ਇੱਥੇ ਰਹਿਣਾ, ਇੱਥੇ ਕਾਰੋਬਾਰ ਕਰਨਾ, ਫਿਰ ਇੱਥੇ ਦੇ ਸਿਸਟਮ ਦੇ ਵਿੱਚ ਫਿੱਟ ਹੋਣਾ, ਮੈਂ ਸਮਝਦਾ ਹਰੇਕ ਯੰਗਸਟਰ ਲਈ ਵੀ ਇਹ ਮੈਂ ਕਹਿਣਾ ਚਾਹੂੰਗਾ ਕਿ ਇਸ ਇਸ ਸਿਸਟਮ ਦੇ ਵਿੱਚ ਫਿੱਟ ਹੋਣਾ ਪਹਿਲਾਂ ਬਹੁਤ ਜ਼ਰੂਰੀ ਹੈ।
ਜੀ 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 ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕਿਉਂਕਿ ਜੇ ਦੇਖਿਆ ਜਾਵੇ ਜਿਵੇਂ ਆਪਣਾ ਉੱਧਰ ਦਾ ਸਿਸਟਮ ਹੈ, ਕਿਉਂਕਿ ਮੈਨੂੰ ਵੀ ਕੁਝ ਚੀਜ਼ਾਂ ਲੱਗੀਆਂ, ਤੁਸੀਂ ਤਾਂ ਚਲੋ ਪਹਿਲਾਂ ਦੇ ਆਏ ਹੋ, ਵਾਤਾਵਰਨ ਦੀ ਗੱਲ ਕਰ ਲਈਏ, ਟ੍ਰੈਫਿਕ ਨਿਯਮਾਂ ਦੀ ਗੱਲ ਕਰ ਲਈਏ, ਇੱਕ ਜਿਹੜੀ ਇੱਕ ਚੰਗੀ ਸਿਹਤ, ਇੱਕ ਚੰਗਾ ਆਲਾ ਦੁਆਲਾ ਸਾਡੇ ਸਰੀਰ ਨੂੰ, ਸਾਡੇ ਮਨੁੱਖ ਨੂੰ ਚਾਹੀਦਾ ਨਾ, ਉਹ ਇੱਕ ਬੜਾ ਵਧੀਆ ਜੀ।
ਬਿਲਕੁਲ, ਜੇ ਤੁਸੀਂ ਦੇਖੋ ਕੰਪੇਅਰ ਕਰੋ ਤਾਂ ਇਹ ਤਾਂ ਆਪਾਂ ਇੰਗਲੈਂਡ ਤੇ ਇੰਡੀਆ ਦੀ ਗੱਲ ਕਰਦੇ ਹਾਂ।
ਹਾਂਜੀ
ਮੈਂ ਤਾਂ ਜੇ ਚੰਡੀਗੜ੍ਹ ਪੰਜਾਬ ਦੀ ਗੱਲ, ਚੰਡੀਗੜ੍ਹ ਤੇ ਲੁਧਿਆਣੇ ਦੀ ਗੱਲ ਕਰ ਲਵਾਂ, ਅਸੀਂ ਲੁਧਿਆਣੇ ਤੋਂ ਬਾਏ ਕਾਰ ਜਾਵਾਂਗੇ, ਜਦੋਂ ਚੰਡੀਗੜ੍ਹ ਆਉਂਦਾ ਜਦੀ ਬੈਲਟ ਲਾ ਲੈਂਦੇ ਹਾਂ।
ਹਾਂਜੀ
ਸੋ ਇਹਦਾ ਮਤਲਬ ਸਾਨੂੰ ਰੂਲ ਫੋਲੋ ਕਰਨੇ ਆਉਂਦੇ ਆ, ਪਰ ਅਸੀਂ ਕਰਨਾ ਨਹੀਂ ਚਾਹੁੰਦੇ।
ਆਉਂਦੇ ਆ ਜੀ, ਕਰਨਾ ਨਹੀਂ ਚਾਹੁੰਦੇ ਜੀ।
ਸੋ ਇਸ ਮੁਲਕ ਦੇ ਵਿੱਚ ਬੜੀ ਸਟ੍ਰਿਕਟਨੈਸ ਹੈਗੀ ਆ, ਮੈਂ ਕਹੂੰਗਾ ਕਿ ਜਿਹੜੇ ਬੰਦੇ ਰੂਲ ਫੋਲੋ ਨਹੀਂ ਕਰਦੇ ਉਹਨਾਂ ਨੂੰ ਜੁਰਮਾਨੇ, ਜੁਰਮਾਨਿਆਂ ਤੋਂ ਬਾਅਦ ਸਜ਼ਾ, ਫਿਰ ਜੇਲ੍ਹ ਵੀ ਕੱਟਣੀ ਪੈਂਦੀ ਆ। ਸੋ ਮੇਰੇ ਖਿਆਲ ਨਾਲ ਇਹ ਫਰਕ ਹੈਗਾ ਆ ਕਿ ਇਸ ਮੁਲਕ ਦੇ ਵਿੱਚ ਜਿਹੜੇ ਰੂਲ ਆ ਉਹ ਸਾਰੇ ਫੋਲੋ ਕਰਦੇ ਆ ਔਰ ਰੂਲ ਨੂੰ ਰੂਲ ਸਮਝਦੇ ਆ।
ਸਮਝ ਸਮਝਣਾ ਵੀ ਚਾਹੀਦਾ ਜੀ।
ਹਾਂ ਬਿਲਕੁਲ, ਮੈਂ ਤੁਹਾਨੂੰ ਜਿਹੜੀ ਮੈਂ ਲੁਧਿਆਣੇ ਚੰਡੀਗੜ੍ਹ ਦੀ ਐਗਜ਼ਾਮਪਲ ਦਿੱਤੀ ਆ ਉਹ ਤਾਂ ਹੀ ਦਿੱਤੀ ਆ। ਆਪਾਂ ਲੁਧਿਆਣੇ ਸਾਡਾ ਲਾਗੇ ਕਸਬਾ ਸ਼ਹਿਰ ਆ ਮੰਡੀ ਅਹਿਮਦਗੜ੍ਹ, ਆਪਾਂ ਉਹਦੀ ਗੱਲ ਕਰ ਲਈਏ। ਮੰਡੀ ਅਹਿਮਦਗੜ੍ਹ ਵਿੱਚ ਅਸੀਂ ਬੈਲਟ ਨਹੀਂ ਲਾਵਾਂਗੇ, ਲੁਧਿਆਣੇ ਅਸੀਂ ਗਿੱਲ ਰੋਡ ਵੜਦੇ ਹੀ ਬੈਲਟ ਵੀ ਲਾਵਾਂਗੇ ਤੇ ਜੇ ਕੋਈ ਮੋਟਰਸਾਈਕਲ ਬਾਈਕ ਤੇ ਤੇ ਹੈਲਮਟ ਵੀ ਲਾਊ।
ਲਾਵਾਂ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਖੰਗੂੜਾ ਸਾਹਿਬ ਦੇ ਨਾਲ ਇੱਥੇ ਕੰਮ ਕੀਤਾ ਤੇ ਫਿਰ ਅੱਗੇ ਆਪਣਾ ਕੰਮ ਹੈ ਜਿਹੜਾ ਤੁਸੀਂ ਬਹੁਤ ਸੋਹਣਾ ਹੈ ਨਾ, ਪ੍ਰਮਾਤਮਾ ਦੀ ਕਿਰਪਾ ਮਿਹਨਤ ਹੈ, ਅੱਛਾ ਇੱਕੋ ਹੈ, ਉਹ ਫਿਰ ਕਿਵੇਂ ਅੱਗੇ ਵਾਧਾ ਕੀਤਾ ਉਹਦੇ 'ਚ?
ਧਰਮਾ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਮੇਰਾ ਇੱਕ ਮਨ 'ਚ ਆਪਣੇ ਵੀ ਚਾਹਤ ਸੀ ਕਿ ਕਦੇ ਪਰਮਾਤਮਾ ਕਿਰਪਾ ਕਰੇ ਬਾਹਰਲੇ ਮੁਲਕ ਜਾ ਕੇ ਆਪਣਾ ਕਾਰੋਬਾਰ ਜ਼ਰੂਰ ਕਰਨਾ।
ਜੀ। ਹਾਂਜੀ ਹਾਂਜੀ
ਪਰ ਮੈਂ ਪਹਿਲੇ ਮਹੀਨਿਆਂ 'ਚ ਹੀ, ਜਦੋਂ ਮੈਂ ਨੌਕਰੀ ਕਰਦਾ ਸੀ, ਪਹਿਲੇ ਮਹੀਨਿਆਂ 'ਚ ਹੀ ਡਿਸਾਈਡ ਕਰ ਲਿਆ ਸੀ ਕਿ ਮੈਂ ਕੰਸਟਰਕਸ਼ਨ ਲਾਈਨ 'ਚ ਕੰਮ ਕਰਨਾ ਤੇ ਬਹੁਤ ਜਲਦੀ ਆਪਣਾ ਕੰਮ ਕਰਨਾ।
ਹੂੰ ਵਾਹ ਜੀ ਵਾਹ।
ਸੋ ਪਹਿਲੇ ਮੈਂ ਤੁਸੀਂ ਕਹ ਲਓ ਵੀ ਲਾ ਲਓ ਵੀ ਸਾਲ ਡੇਢ ਸਾਲ ਦੇ ਵਿੱਚ ਹੀ ਮੈਂ ਨੌਕਰੀ ਛੱਡ ਕੇ ਆਪਣੇ ਕਾਰੋਬਾਰ ਵੱਲ ਚਲਿਆ ਗਿਆ ਸੀਗਾ ਤੇ ਆਪਣੀ ਕੰਪਨੀ ਸੈਟਅਪ ਕਰਕੇ ਕੰਸਟਰਕਸ਼ਨ ਲਾਈਨ ਦੇ ਵਿੱਚ ਚਲਾ ਗਿਆ ਸੀਗਾ।
ਜੀ। ਜੀ।
ਫਿਰ ਹੌਲੀ ਹੌਲੀ ਆਪਣੀ ਡਿਵੈਲਪਮੈਂਟ, ਨਵੇਂ ਘਰ, ਨਵੇਂ ਫਲੈਟ ਬਣਾਉਣੇ ਸ਼ੁਰੂ ਕੀਤੇ, ਵੇਚਣੇ ਸ਼ੁਰੂ ਕੀਤੇ। ਸੋ ਨਾਲ ਦੀ ਨਾਲ ਹੁਣ ਅਸੀਂ ਜਿਹੜੇ ਦੋ ਕੁ ਤਿੰਨ ਸਾਲ ਪਹਿਲਾਂ ਹੁਣ ਅਸੀਂ ਜਿਹੜੇ ਬਿਲਡਿੰਗ ਮਟੀਰੀਅਲ ਸਪਲਾਈ ਦੇ ਵਿੱਚ ਵੀ ਜਿਹੜੇ ਬਿਲਡਿੰਗ ਮਟੀਰੀਅਲ ਦੀਆਂ ਸ਼ਾਪਸ ਆ, ਵੇਅਰ ਹਾਊਸ ਨੇ, ਉਹਦੇ ਵਿੱਚ ਵੀ ਜੰਪ ਕਰ ਲਿਆ।
ਜੀ ਜੀ
ਹੁਣ ਜਿੱਥੇ ਅਸੀਂ ਆਪਣੀ ਕੰਸਟਰਕਸ਼ਨ ਆਪਣੀ ਖੁਦ ਹੀ ਕਰਦੇ ਹਾਂ, ਉੱਥੇ ਅਸੀਂ ਨਾਲ ਦੀ ਨਾਲ ਹੁਣ ਜਿਹੜੇ ਬਿਲਡਿੰਗ ਮਟੀਰੀਅਲ ਸਪਲਾਈ ਉਹਦਾ ਵੀ ਨਾਲ ਕਾਰੋਬਾਰ ਸ਼ੁਰੂ ਕੀਤਾ ਤਿੰਨ ਕੁ ਸਾਲ ਪਹਿਲਾਂ।
ਜੀ।
ਤੇ ਉਹਦਾ ਸਾਡਾ ਆਨਲਾਈਨ ਸਟੋਰ ਵੀ ਆ, ਅਸੀਂ ਪੂਰੇ ਇੰਗਲੈਂਡ ਦੇ ਵਿੱਚ nation wide next day delivery ਕਰਦੇ ਹਾਂ। ਜਿਵੇਂ ਇੱਥੇ ਕਾਫੀ ਵੱਡੇ ਸਟੋਰ ਨੇ ਜਿਹੜੇ ਇੱਥੇ ਨੈਸ਼ਨਲ ਨੇ, ਇੱਕ ਇੱਕ ਹਜ਼ਾਰ ਸਟੋਰ ਆ ਉਹ ਕੰਪਨੀਆਂ ਦਾ ਤਾਂ, ਪਰ ਅਸੀਂ ਵੀ ਉਹਨਾਂ ਵਾਂਗੂ ਜਿਵੇਂ ਉਹ ਨੈਸ਼ਨਲ, ਜੇ ਤੁਸੀਂ ਅੱਜ ਤਿੰਨ ਵਜੇ ਤੋਂ ਪਹਿਲਾਂ ਆਰਡਰ ਕਰੋ ਤਾਂ ਅਗਲੇ ਦਿਨ ਇੰਗਲੈਂਡ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਸਾਡੇ ਸਟੋਰ ਤੋਂ ਸਮਾਨ ਲੈ ਲਓ।
ਜੀ ਜੀ ਹਾਂਜੀ। ਹਾਂਜੀ
ਸੋ ਹੁਣ ਉਹਦੇ ਵਿੱਚ ਵੀ ਜੰਪ ਕੀਤਾ, ਬੜੀ ਮਹਾਰਾਜ ਨੇ ਬਾਂਹ ਫੜੀ ਆ।
ਜੀ ਜੀ
ਜਿਸ ਪਰਿਵਾਰ ਤੋਂ ਆਏ ਸੀ ਤੇ ਇੱਥੇ ਆ ਕੇ ਮਹਾਰਾਜ ਨੇ ਬੜੀ ਕਿਰਪਾ ਕਰੀ ਹੈ, ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ ਗੁਰੂ ਮਹਾਰਾਜ ਦੀ ਕਿਰਪਾ ਨੇ।
ਬਿਲਕੁਲ ਜੀ ਬਿਲਕੁਲ। ਤੇ ਕਿੰਨੇ ਕੁ ਮੁੰਡੇ ਆ ਜਿਹੜੇ ਮਤਲਬ ਜਿਹਨਾਂ ਨੂੰ ਰੁਜ਼ਗਾਰ ਦਿੱਤਾ?
ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਿਉਂਕਿ ਕਈ ਤਾਂ ਸਾਡੇ ਕੋਲ ਹੈਗੇ ਆ ਜਿਹੜੇ ਸਾਡੇ ਕੋਲ ਨਾਲ ਡਾਇਰੈਕਟਲੀ ਸਾਡੇ ਨਾਲ ਕੰਮ ਕਰਦੇ ਆ।
ਹਾਂਜੀ।
ਕਈ ਸਾਡੇ ਹੈਗੇ ਆ ਜਿਵੇਂ ਸਾਡੇ ਜਿੱਦਾਂ ਹੁਣ ਬ੍ਰਿਕਲੇਅਰਸ ਦੀ ਟੀਮ ਆ, ਫਿਰ ਰੂਫਰਸ ਦੀ ਟੀਮ ਆ, ਟਾਈਲਰਸ ਦੀ ਟੀਮ ਆ, ਪੇਂਟਰਸ ਦੀ ਟੀਮ ਆ, ਉਹ ਸਾਰੀਆਂ ਸਬ ਕੰਟਰੈਕਟਰਸ ਟੀਮਸ ਨੇ, ਆਰਕੀਟੈਕਟਸ ਨੇ, ਪਲੈਨਿੰਗ ਕੰਸਲਟੈਂਟਸ ਨੇ। ਸੋ ਉਹ ਤਕਰੀਬਨ ਤੈਨੂੰ ਉਹ ਸਾਰੇ ਮਿਲਾ ਕੇ ਤਾਂ ਤੁਸੀਂ ਕਹਿ ਲਓ ਵੀ ਪੈਂਹਠ ਤੋਂ ਸੱਤਰ ਬੰਦੇ ਆਪਣੇ ਕੋਲੇ ਡੇਲੀ ਐਵਰੇਜ ਜਿਹੜੇ ਕੰਮ ਕਰਦੇ ਆ।
ਵਾਹ ਜੀ ਵਾਹ, ਕਿਆ ਬਾਤ ਹੈ ਜੀ, ਬਹੁਤ ਵਧੀਆ ਗੱਲ ਹੈ ਜੀ। ਕਿਉਂਕਿ ਰੁਜ਼ਗਾਰ ਦੇਣਾ, ਕਿਸੇ ਵਾਸਤੇ ਰੁਜ਼ਗਾਰ ਪੈਦਾ ਕਰਨਾ, ਇਹ ਵੀ ਇੱਕ ਬਹੁਤ ਵੱਡੀ ਗੱਲ ਚੀਜ਼ ਹੈ, ਉਹ ਵੀ ਬ੍ਰਿਟਿਸ਼ ਸਾਈਡ ਜਾ ਕੇ। ਹਾਂਜੀ। ਸੋ ਹੁਣ ਜੇ ਆਪਾਂ ਦੇਖਿਆ ਜਾਵੇ ਤੁਸੀਂ ਆਏ ਸਤਾਰਾਂ ਪੰਦਰਾਂ ਅਠਾਰਾਂ ਪਹਿਲਾਂ, ਸੋਲਾਂ ਸਤਾਰਾਂ ਸਾਲ ਪਹਿਲਾਂ।
ਤਕਰੀਬਨ ਪੰਦਰਾਂ ਪੰਦਰਾਂ ਸੋਲਾਂ ਸਾਲ ਪਹਿਲਾਂ।
ਹਾਂਜੀ
ਮੈਂ ਦੋ ਹਜ਼ਾਰ ਅੱਠ, ਬਾਈ ਅਪ੍ਰੈਲ ਦੋ ਹਜ਼ਾਰ ਅੱਠ, ਉਦੋਂ ਜੈਟ ਏਅਰਵੇਜ਼ ਦੀ ਫਲਾਈਟ ਚੱਲਦੀ ਹੁੰਦੀ ਸੀ ਅੰਮ੍ਰਿਤਸਰ ਤੋਂ ਲੰਡਨ ਡਾਇਰੈਕਟ ਸੱਤ ਘੰਟੇ 'ਚ, ਕਿਉਂਕਿ ਉਹ ਫਲਾਈਟ ਦਾ ਰੂਟ ਘੱਟ ਜਾਂਦਾ ਹੁੰਦਾ ਸੀਗਾ, ਕਿਉਂਕਿ ਫਿਰ ਜਦੋਂ ਹੁਣ ਦਿੱਲੀੋਂ ਕਈ ਵਾਰੀ ਜਹਾਜ਼ ਉੱਡਦਾ ਤੇ ਉਹ ਇੱਧਰੋਂ ਲਾਹੌਰ ਦੇ ਉੱਪਰ ਦੀ ਹੋ ਕੇ ਪਾਕਿਸਤਾਨ ਵਾਲਾ ਏਅਰ ਸਪੇਸ ਯੂਜ਼ ਕਰਕੇ ਸਮਾਂ ਵੱਧ ਜਾਂਦਾ।
ਜੀ। ਹੂੰ ਹਾਂਜੀ ਹਾਂਜੀ ਹਾਂਜੀ
ਉਦੋਂ ਡਾਇਰੈਕਟ ਫਲਾਈਟ ਹੁੰਦੀ ਸੀ ਅੰਮ੍ਰਿਤਸਰ ਤੋਂ ਸਿੱਧੀ ਲੰਡਨ ਆਉਂਦੀ ਹੁੰਦੀ ਸੀ ਜੈਟ ਏਅਰਵੇਜ਼ ਦੀ। ਸੋ ਸੱਤ ਘੰਟੇ ਦਸ ਮਿੰਟ, ਸੱਤ ਘੰਟੇ ਪੰਦਰਾਂ ਮਿੰਟ ਲੱਗਦੇ ਹੁੰਦੇ ਸੀ। ਮੇਰੇ ਯਾਦ ਆ ਬਾਈ ਅਪ੍ਰੈਲ ਦੋ ਹਜ਼ਾਰ ਅੱਠ ਨੂੰ ਮੈਂ ਇੰਗਲੈਂਡ ਆਇਆ ਸੀ।
ਉਡਾਨ ਭਰੀ ਸੀ ਇੱਧਰ ਵੀ।
ਹਾਂ, ਬਿਲਕੁਲ ਬਿਲਕੁਲ
ਜੀ ਜੀ ਜੀ। ਸੋ ਹੁਣ ਵੀ ਹੈ ਨਾ, ਬੱਚਿਆਂ ਦਾ ਸੁਪਨਾ ਹੈ ਪੰਜਾਬ ਦੇ ਵਿੱਚੋਂ ਹਰ ਪਾਸੇ ਬੰਦਾ, ਹਰ ਇੱਕ ਹਰ ਇੱਕ ਨੂੰ ਹੁੰਦਾ ਮੈਂ ਆਪਣੀ ਲਾਈਫ ਹੈ ਜਿਹੜੀ ਉਹ ਵਧੀਆ ਤਰੀਕੇ ਨਾਲ ਜਿਵਾਂ ਤੇ ਮਿਹਨਤ ਕਰਾਂ, ਹਨਾ। ਇੱਥੇ ਕੁਝ ਚੀਜ਼ਾਂ ਨੇ ਜਿਹੜੀਆਂ ਨੂੰ ਦੇਖਦੇ ਆ ਤਾਂ ਬੱਚੇ ਕੁਝ ਅਣਜਾਣਪਣੇ ਦੇ ਵਿੱਚ ਆ ਜਾਂਦੇ ਆ। ਤੁਸੀਂ ਦੇਖਦੇ ਹੋ ਨਾ?
ਬਿਲਕੁਲ ਬਿਲਕੁਲ। ਮੈਂ ਸਮਝਦਾ ਇਹ ਬੱਚਿਆਂ ਦਾ ਅਣਜਾਣਪਣਾ, ਕਿਉਂਕਿ ਮੈਂ ਸਮਝਦਾ ਜਦੋਂ ਅਸੀਂ ਪਿੱਛੇ ਜਦੋਂ ਅਸੀਂ ਪਿੱਛੇ ਦੀ ਗੱਲ ਕਰੀਏ, ਜਦੋਂ ਅਸੀਂ ਸਾਡੇ ਟਾਈਮ ਵੀ ਸਟੂਡੈਂਟ ਬੱਚੇ ਆਉਂਦੇ ਸੀ, ਮੇਰੇ ਵੀ ਕਈ ਦੋਸਤ ਨੇ ਜਿਹੜੇ ਅਸੀਂ ਯੂਨੀਵਰਸਿਟੀ ਸਾਡੇ ਨਾਲ ਪੜ੍ਹਦੇ ਸੀ, ਉਹ ਐਜ਼ ਏ ਸਟੂਡੈਂਟ ਇਸ ਮੁਲਕ ਦੇ ਵਿੱਚ ਆਏ।
ਹਾਂਜੀ,
ਉਸ ਟਾਈਮ ਜਿਹੜਾ ਸਟੂਡੈਂਟ ਆਉਂਦਾ ਸੀ ਉਹ ਤਕਰੀਬਨ ਤਕਰੀਬਨ ਗ੍ਰੈਜੂਏਸ਼ਨ ਤੋਂ ਬਾਅਦ, ਬੀਏ ਕਰਨ ਤੋਂ ਬਾਅਦ ਬਾਹਰਲੇ ਮੁਲਕਾਂ ਦਾ ਰੁਖ ਕਰਦਾ ਸੀ। ਅੱਜ ਤੋਂ ਜੇ ਮੈਂ ਪੰਦਰਾਂ ਸੋਲਾਂ ਅਠਾਰਾਂ ਸਾਲ ਪਹਿਲਾਂ ਦੀ ਗੱਲ ਕਰਾਂ, ਬੀਏ ਕਰਨ ਦਾ ਮਤਲਬ, ਗ੍ਰੈਜੂਏਸ਼ਨ ਕਰਨ ਦਾ ਮਤਲਬ ਜਿਹੜੀ ਤੁਹਾਡੀ ਉਮਰ ਆ, ਰਫਲੀ ਸਪੀਕਿੰਗ ਤੁਸੀਂ ਇੱਕੀ ਬਾਈ ਸਾਲ ਦੇ, ਤੇਈ ਸਾਲ ਦੇ ਤੁਹਾਡੀ ਉਮਰ ਹੋ ਜਾਂਦੀ ਹੈ।
ਬਿਲਕੁਲ। ਹਾਂਜੀ ਹਾਂਜੀ
ਤੁਹਾਡੀ ਸਮਝ, ਤੁਹਾਡੀ ਅਕਲ, ਤੁਹਾਡੇ ਐਕਸਪੀਰੀਅੰਸ, ਜਦੋਂ ਤੁਸੀਂ ਮੈਚੁਰ ਹੋ ਜਾਂਦੇ ਹੋ।
ਬਿਲਕੁਲ ਮੈਚੁਰ ਹੋਇਆ ਨਾ।
ਸੋ ਪਰ ਜਿਹੜਾ ਹੁਣ ਇੱਕ ਜਿਹੜਾ ਮੈਂ ਕਹੂੰਗਾ ਲੁੱਟ ਚੱਲ ਰਹੀ ਹੈ ਪੰਜਾਬ ਦੇ ਵਿੱਚ ਖਾਸ ਕਰਕੇ, ਪਰ ਹੁਣ ਨਾਲ ਦੀਆਂ ਸਟੇਟਾਂ 'ਚ ਵੀ ਸ਼ੁਰੂ ਹੋ ਗਈ ਆ ਕਿ ਪਲੱਸ ਟੂ, ਦਸਵੀਂ ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਆਈਲੈਟਸ ਕਰਵਾ ਕੇ ਜਾਂ ਝੂਠੇ ਸੱਚੇ ਪੇਪਰ ਬਣਾ ਕੇ ਉਹਨਾਂ ਨੂੰ, ਹੁਣ ਇੱਥੇ ਸਾਨੂੰ ਬੱਚੇ ਮਿਲਦੇ ਆ, ਉਹਨਾਂ ਨੂੰ ਏਜੰਟ ਨੇ ਦੱਸਿਆ ਹੁੰਦਾ ਕਿ ਲੰਡਨ ਤੁਸੀਂ ਇਸ ਕਾਲਜ 'ਚ ਪੜ੍ਹਨਾ, ਉਹਨਾਂ ਦੀ ਹੁੰਦਾ ਕਾਲਜ ਵੇਲਜ਼ ਦੇ ਵਿੱਚ ਆ। ਕੋਈ ਵਿਚਾਰਾ ਵੇਲਜ਼ ਵਾਲਾ ਉਹਦਾ ਗਲਾਸਗੋ 'ਚ ਹੁੰਦਾ, ਕੋਈ ਵਿਚਾਰਾ ਕੋਵੈਂਟਰੀ ਵਾਲਾ ਉਹਦਾ ਲੰਡਨ 'ਚ ਹੁੰਦਾ। ਸੋ ਕਈ ਮਹੀਨੇ ਤਾਂ ਬੱਚਿਆਂ ਨੂੰ ਆ ਕੇ ਇੱਥੇ ਲੱਗ ਜਾਂਦੇ ਆ ਕਿ ਕਾਲਜ ਕਿੱਥੇ ਆ, ਬੱਸ ਕਿਹੜੀ ਜਾਣੀ ਆ, ਟ੍ਰੇਨ ਕਿਹੜੀ ਜਾਣੀ ਆ। ਸੋ ਮੈਂ ਸਮਝਦਾ ਇਹ ਬਹੁਤ ਵੱਡਾ ਧੱਕਾ ਉੱਥੇ ਪੰਜਾਬ ਸਰਕਾਰ ਨੂੰ। ਮੈਂ ਅਪੀਲ ਕਰਦਾ, ਬਹੁਤ ਚੈਨਲਾਂ ਤੇ ਕਰਦਾ ਔਰ ਹਮੇਸ਼ਾ ਹੀ ਆਪਣੀ ਜਿੱਥੇ ਮੈਨੂੰ ਚਾਂਸ ਮਿਲਦਾ ਮੈਂ ਆਵਾਜ਼ ਜ਼ਰੂਰ ਉਠਾਉਂਦਾ ਕਿ ਪੰਜਾਬ ਸਰਕਾਰ ਨੂੰ, ਜਿਹੜੀ ਵੀ ਸਰਕਾਰ ਆਈ ਹੈ, ਚਾਹੇ ਹੁਣ ਦੀ ਸਰਕਾਰ ਆ, ਚਾਹੇ ਪਿੱਛੇ ਸਾਡੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਇਹਨਾਂ ਲੋਕਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਹੈ।
ਹਾਂਜੀ,
ਇੱਕ ਪ੍ਰੋਟੋਕਾਲ, ਇੱਕ ਕਾਨੂੰਨ ਦੇ ਤਹਿਤ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ ਕਿ ਜੇ ਤੁਸੀਂ ਬੱਚਿਆਂ ਨਾਲ ਠੱਗੀਆਂ ਕਰਦੇ ਹੋ।
ਬਿਲਕੁਲ।
ਕਈ ਤਾਂ ਬੱਚੇ ਸਾਨੂੰ ਇਹੋ ਜਿਹੇ ਮਿਲਦੇ ਆ ਧਰਮਾ ਜੀ, ਤੁਸੀਂ ਬਲੀਵ ਨਹੀਂ ਕਰੋਗੇ, ਉੱਥੇ ਉਹ ਪੂਰੇ ਆਪਣੇ ਕੋਰਸ ਦੀ ਫੀਸ ਦੇ ਚੁੱਕੇ ਆ, ਪਰ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਦਾ ਕਿ ਇੱਥੇ ਸਿਰਫ ਉਹਨਾਂ ਦੀ ਤਿੰਨ ਮਹੀਨਿਆਂ ਦੀ ਹੀ ਫੀਸ ਭਰੀ ਹੋਈ ਹੈ।
ਫੀਸ ਭਰੀ ਹੋਈ ਹੈ ਜੀ।
ਸੋ ਨੌਂ ਮਹੀਨਿਆਂ ਦੀ ਫੀਸ ਉੱਥੇ ਹੀ ਪੰਜਾਬ ਦੇ ਵਿੱਚ ਹੀ ਏਜੰਟ ਹੀ ਉਹਨਾਂ ਤੋਂ ਲੈ ਕੇ ਖਾ ਜਾਂਦੇ ਆ।
ਬਿਲਕੁਲ ਜੀ,
ਇੱਥੇ ਆ ਕੇ ਫਿਰ ਵਿਚਾਰਿਆਂ ਨੂੰ ਫੇਰ ਫੀਸ ਭਰਨੀ ਪੈਂਦੀ ਹੈ, ਕੰਮ ਇੱਥੇ ਮਿਲਦੇ ਨਹੀਂ।
ਬਿਲਕੁਲ ਮਿਲਦੇ ਨੇ।
ਹੁਣ ਦੇਖੋ ਅਪਰਚੂਨਿਟੀਜ਼ ਦੀ ਜੇ ਗੱਲ ਕਰੀਏ, ਜਿਹੜੇ ਲੋਕੀ ਸੱਠ ਸੱਤਰਵੀਂ ਦੇ ਵਿੱਚ ਆਏ ਸੀ ਉਦੋਂ ਅਪਰਚੂਨਿਟੀਜ਼ ਬਹੁਤ ਸੀ। ਫਿਰ ਕੋਈ ਨਾਈਨਟੀਜ਼ ਆਏ, ਉਦੋਂ ਵੀ ਅਪਰਚੂਨਿਟੀ। ਅੱਜ ਵੀ ਬਾਹਰਲੇ ਮੁਲਕਾਂ ਦੇ ਵਿੱਚ ਵੀ, ਕਿਉਂਕਿ ਦੁਨੀਆ ਇੰਨੀ ਆ ਗਈ ਆ, ਦੇਖੋ ਜਿੱਥੇ ਕੰਮ ਵਾਲੇ ਦੀ ਇੱਕ ਦੀ ਜ਼ਰੂਰਤ ਆ, ਉੱਥੇ ਪੰਜ ਬੰਦੇ ਆਉਣਗੇ।
ਬਿਲਕੁਲ ਜੀ, ਕੰਪੀਟੀਸ਼ਨ ਹੈ ਜੀ।
ਕੰਪੀਟੀਸ਼ਨ ਆਊਗਾ।
ਹਾਂਜੀ।
ਠੀਕ ਹੈ ਜੀ। ਉਹ 'ਚ ਚਾਹੇ ਆਪਾਂ ਇਹ ਗੱਲ ਕਹੀਏ, ਲੋਕੀ ਡੈਸਪਰੇਟ ਹੋ ਕੇ, ਦੇਖੋ ਅੱਜ ਅਸੀਂ ਕੈਨੇਡਾ ਦੀ ਗੱਲ ਕਰ ਲਓ, ਕੈਨੇਡਾ ਦੇ ਵਿੱਚ ਕਦੇ ਕੋਈ ਟਾਈਮ ਸੀ ਟਰੱਕ ਡਰਾਈਵਰ, ਜਿਹੜੇ ਬੰਦੇ ਟਰਾਲਾ ਚਲਾਉਂਦੇ ਸੀ, ਉਹ ਬਾਰਾਂ ਬਾਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਹਜ਼ਾਰ ਡਾਲਰ ਆਮ ਹੀ ਕਮਾਉਂਦੇ ਹੁੰਦੇ ਸੀ।
ਹਾਂਜੀ।
ਅੱਜ ਉਹ ਤਨਖਾਹਾਂ ਘਟ ਕੇ ਛੇ ਹਜ਼ਾਰ ਡਾਲਰ ਤੇ ਆ ਗਈਆਂ ਨੇ।
ਹਾਂਜੀ।
ਕਿਉਂਕਿ ਕੰਪੀਟੀਸ਼ਨ ਇੰਨਾ ਹੋ ਗਿਆ, ਆਪਣੇ ਬੰਦੇ ਆ ਕੇ ਕੋਈ ਉਹਦੇ ਤੋਂ ਸਸਤਾ, ਕੋਈ ਉਹਦੇ ਤੋਂ ਸਸਤਾ, ਫਿਰ ਮਾਰ ਧਾੜ ਲੱਗ ਜਾਂਦੀ ਆ।
ਹਾਂਜੀ ਹਾਂਜੀ ਬਿਲਕੁਲ।
ਕਿਉਂਕਿ ਅ, ਟਰੱਕ ਆਪਣਾ ਖਰੀਦਿਆ ਹੁੰਦਾ, ਫਿਰ ਉਹ ਕਿਸ਼ਤਾਂ ਵੀ ਦੇਣੀਆਂ, ਘਰ ਦੀਆਂ ਵੀ ਕਿਸ਼ਤਾਂ ਦੇਣੀਆਂ, ਕੰਮ ਤੇ ਤਾਂ ਜਾਣਾ ਹੀ ਪੈਣਾ।
ਬਿਲਕੁਲ, ਜਿਹੜੇ ਪਿੱਛੋਂ ਘਰੋਂ ਲਾ ਕੇ ਆਏ ਆ ਫੜ ਕੇ, ਉਹ ਵੱਖਰੇ।
ਜਿਹੜਾ ਉਹ ਪੈਂਤੀ ਚਾਲੀ ਲੱਖ, ਅ, ਬਿਆਲੀ ਲੱਖ, ਪੰਜਾਹ ਲੱਖ ਉਹ ਲਾਇਆ ਹੋਇਆ, ਉਹ ਵੀ ਪੂਰਾ ਕਰਨਾ। ਸੋ ਮੈਂ ਕਹਿੰਦਾ ਸਾਡੇ ਬੱਚੇ ਇੱਕ ਮੈਂਟਲੀ ਬਹੁਤ ਸਟ੍ਰੈਸ ਹੋ ਗਏ ਆ। ਇੰਨਾ ਪ੍ਰੈਸ਼ਰ, ਇੰਨਾ ਪ੍ਰੈਸ਼ਰ ਤੁਸੀਂ ਅਠਾਰਾਂ ਸਾਲ ਦੇ ਬੱਚੇ ਤੇ ਆਪਾਂ ਪਾ ਕੇ ਉਹਨੂੰ ਕਹਿੰਦੇ ਆ ਕਿ ਤੂੰ ਬਾਹਰਲੇ ਮੁਲਕ ਜਾ, ਸਪੈਸ਼ਲੀ ਬੱਚੀਆਂ ਸਾਡੀਆਂ ਛੋਟੀਆਂ ਭੈਣਾਂ ਜਿਹੜੀਆਂ ਪਲੱਸ ਟੂ ਪਾਸ ਕਰਦੀਆਂ ਨੇ, ਉਹਨਾਂ ਤੇ ਇੰਨਾ ਪ੍ਰੈਸ਼ਰ ਕਿ ਤੂੰ ਬਾਹਰ ਵੀ ਜਾ, ਉੱਥੇ ਆਪਣੀ ਫੀਸ ਵੀ ਭਰ, ਫਿਰ ਸਾਨੂੰ ਪਿੱਛੇ ਵੀ ਪੈਸੇ ਭੇਜ, ਫਿਰ ਆਪਣਾ ਵੀਜ਼ਾ ਵੀ ਐਕਸਟੈਂਡ ਕਰਾ ਤੇ ਕੰਮ ਵੀ ਆਪ ਹੀ ਲੱਭ।
ਬਿਲਕੁਲ ਜੀ। ਬਿਲਕੁਲ
ਸੋ ਮੈਂ ਤਾਂ ਸਾ- ਮੈਂ ਤਾਂ ਮੈਂ ਤਾਂ ਕਹਿੰਦਾ ਸਾਡੇ ਪੰਜਾਬ ਦੇ ਬੱਚੇ ਬਹੁਤ ਤਕੜੇ ਆ।
ਬਿਲਕੁਲ
ਜੇ ਮੈਂ ਕੰਪੇਅਰ ਕਰਾਂ ਬਾਕੀ ਸਟੇਟਾਂ ਨਾਲ ਤਾਂ ਸਾਡੇ ਪੰਜਾਬੀਆਂ ਦੇ ਬੱਚੇ ਮੈਂ ਕਹੂੰਗਾ ਮਾਣ ਆ ਵੀ ਇੰਨਾ ਕੰਮ ਕਰਦੇ ਆ, ਕਾਲਜ ਵੀ ਜਾਂਦੇ ਆ, ਫੀਸਾਂ ਵੀ ਭਰਦੇ ਆ ਔਰ ਅਮੇਜ਼ਿੰਗ। ਮੈਂ ਮਤਲਬ ਬੜੀ, ਮੈਂ ਤਾਂ ਕਹੂੰਗਾ ਮਾਣ ਵਾਲੀ ਗੱਲ ਆ, ਪਰ ਅਪੀਲ ਵੀ ਆ ਇਹਨਾਂ ਬੱਚਿਆਂ ਨੂੰ ਕਿ ਪਿੱਛੋਂ ਮਾੜਾ ਜਿਹਾ ਨੌਲੇਜ ਲੈ ਕੇ, ਗਾਈਡੈਂਸ ਲੈ ਕੇ, ਥੋੜੇ ਜਿਹੇ ਮੈਚੁਰ ਹੋ ਕੇ ਆਉਣਾ ਚਾਹੀਦਾ, ਮੇਰੀ ਅਪੀਲ ਵੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ, ਕਿਉਂਕਿ ਫਿਰ ਇੱਥੇ ਅੱਗੇ ਤਾਂ ਕੰਮ ਕਰਨਾ ਪੈਣਾ ਨਾ ਜੀ ਫਿਰ।
ਬਿਲਕੁਲ। ਦੇਖੋ, ਇੱਕ ਇਹ ਵੀ ਬੜੀ ਅ, ਸਮੱਸਿਆ ਮੈਂ ਸਮਝਦਾ ਧਰਮਾ ਜੀ ਹੋਈ ਆ ਪਿਛਲੇ ਦਸਾਂ ਬਾਰਾਂ ਸਾਲਾਂ 'ਚ। ਮੈਨੂੰ ਲੱਗਦਾ ਜਿਹੜਾ ਸੋਸ਼ਲ ਮੀਡੀਆ ਦਾ ਜਿਹੜੀ ਵਰਤੋਂ ਵੱਧ ਗਈ ਆ, ਬਹੁਤ ਜ਼ਿਆਦਾ ਵੱਧ ਗਈ ਆ।
ਬਿਲਕੁਲ ਜੀ।
ਉਹਨੇ ਬੱਚਿਆਂ ਨੂੰ ਕਿਤੇ ਨਾ ਕਿਤੇ ਕੰਮਕਾਰ ਨਾਲੋਂ, ਪੜ੍ਹਾਈ ਨਾਲੋਂ ਦੂਰ ਕਰਤਾ, ਖੇਡਾਂ ਤੋਂ ਦੂਰ ਕਰਤਾ।
ਬਿਲਕੁਲ।
ਅੱਜ ਤੁਸੀਂ ਸਾਡੀ ਗੁਆਂਢੀ ਸਟੇਟ ਦੇਖੋ ਹਰਿਆਣਾ, ਉੱਥੇ ਬੱਚਿਆਂ ਦਾ ਪੜ੍ਹਾਈ ਦਾ ਲੈਵਲ, ਉੱਥੇ ਬੱਚਿਆਂ ਦਾ ਸਪੋਰਟਸ ਦਾ ਲੈਵਲ ਕਿੱਥੇ ਚਲਾ ਗਿਆ।
ਬਿਲਕੁਲ ਜੀ।
ਕਿੱਥੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਤਾਂ ਮੈਂ ਸਮਝਦਾ ਇਹ ਸੋਸ਼ਲ ਮੀਡੀਆ, ਸਾਡੇ ਬੱਚੇ ਅ, ਖੇਡਾਂ ਨਾਲੋਂ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਨੇ।
ਬਿਲਕੁਲ ਜੀ, ਖੁਸ਼ੀ।
ਉਹਨਾਂ ਸਮਾਂ ਉਹ ਅ, ਮੈਂ ਸਮਝਦਾ ਖੇਡਾਂ ਨੂੰ, ਪੜ੍ਹਾਈ ਨੂੰ, ਪਰਿਵਾਰ ਨੂੰ, ਸਮਾਜ ਨੂੰ ਨਹੀਂ ਦਿੰਦੇ ਜਿੰਨਾ ਸਮਾਂ ਉਹ ਇੰਸਟਾਗ੍ਰਾਮ, ਫੇਸਬੁੱਕ।
ਉਹ ਆਪਾਂ ਭਾਜੀ ਇੱਥੇ ਵੀ ਦੇਖਿਆ ਸਟੇਡੀਅਮ ਦੇ ਵਿੱਚ, ਉਹ ਜਿਹੜੇ ਇੱਥੋਂ ਵਾਲੇ ਨੇ ਉਹ ਆਪਣੇ ਬੱਚੇ ਲੈ ਕੇ ਆਉਣਗੇ, ਉਹ ਕੋਈ ਫੁੱਟਬਾਲ ਜਾਂ ਕਿਸੇ ਨਾ ਕਿਸੇ ਉਹਨਾਂ ਨੂੰ ਐਕਟੀਵਿਟੀ ਦੇ ਨਾਲ ਜੋੜਿਆ ਹੋਇਆ ਹੈ।
ਬਿਲਕੁਲ।
ਤੇ ਜਿਹੜੇ ਆਪਣੇ ਸੜਕਾਂ ਤੇ ਜਾਂਦੇ ਆ, ਉਹਨਾਂ ਦੇ ਵੀ ਜ਼ਿਆਦਾਤਰ ਹੱਥਾਂ 'ਚ ਫੋਨ ਹੀ ਹੁੰਦੇ ਆ।
ਸੋ ਮੈਂ ਸਮਝਦਾ ਇਹ ਸਾਨੂੰ ਚੇਂਜ ਕਰਨ ਦੀ ਜ਼ਰੂਰਤ ਆ।
ਬਿਲਕੁਲ।
ਦੇਖੋ, ਸੋਸ਼ਲ ਮੀਡੀਆ ਕੋਈ ਮਾੜੀ ਚੀਜ਼ ਨਹੀਂ ਹੈ। ਹਰ ਇੱਕ ਚੀਜ਼ ਦੇ ਹਰ ਇੱਕ ਚੀਜ਼ ਦੇ ਪੋਜ਼ਿਟਿਵ, ਨੈਗੇਟਿਵ ਪੋਜ਼ਿਟਿਵ, ਨੈਗੇਟਿਵ ਪੁਆਇੰਟਸ ਹੁੰਦੇ ਆ।
ਹੁੰਦੇ ਆ ਜੀ।
ਸੋਸ਼ਲ ਮੀਡੀਆ ਕੋਈ ਮਾੜੀ ਚੀਜ਼ ਨਹੀਂ ਹੈ, ਚੰਗੀ ਚੀਜ਼ ਆ, ਆਪਣੀ ਆਵਾਜ਼ ਉਠਾਉਣੀ, ਆਪਣੀ ਗੱਲ ਕਰਨੀ, ਸਮਾਜ 'ਚ ਕੀ ਹੋ ਰਿਹਾ ਉਹਨੂੰ ਛੇਤੀ ਜਾਣਨਾ, ਬੜਾ ਛੇਤੀ ਪਤਾ ਲੱਗ ਜਾਂਦਾ।
ਬਿਲਕੁਲ ਜੀ।
ਅੱਜ ਕੱਲ੍ਹ ਤਾਂ ਘਰੇ ਆ ਕੇ ਟੀਵੀ ਦੇਖਣ ਦੀ ਜ਼ਰੂਰਤ ਨਹੀਂ, ਜਿੱਥੇ ਆਪਾਂ ਹੁੰਦੇ ਹਾਂ ਉੱਥੇ ਹੀ ਪਤਾ ਲੱਗ ਜਾਂਦਾ ਵੀ ਦੁਨੀਆ ਤੇ ਕੀ ਹੋ ਰਿਹਾ।
ਹਾਂਜੀ ਹਾਂਜੀ ਬਿਲਕੁਲ ਜੀ।
ਪਰ ਇਸ ਚੀਜ਼ ਦੀ ਲੋੜ ਤੋਂ ਜ਼ਿਆਦਾ ਵਰਤੋਂ, ਆਪਣੀਆਂ ਜਿਹੜੀਆਂ ਜ਼ਰੂਰੀ ਚੀਜ਼ਾਂ ਨੂੰ ਪਾਸੇ ਰੱਖ ਕੇ, ਖੇਡਾਂ ਸਾਡੀ ਜ਼ਰੂਰਤ ਆ, ਪੜ੍ਹਾਈ ਸਾਡੀ ਜ਼ਰੂਰਤ ਆ, ਸਾਡਾ ਪਰਿਵਾਰ, ਸਾਡੇ ਮਾਂ ਪਿਓ, ਸਾਡੇ ਭੈਣ ਭਰਾ, ਰਿਸ਼ਤੇ, ਇਹ ਸਾਰੇ ਸੋਸ਼ਲ ਮੀਡੀਆ ਤੋਂ ਪਹਿਲਾਂ ਦੀਆਂ ਚੀਜ਼ਾਂ ਨੇ।
ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ। ਪਹਿਲਾਂ, ਬਿਲਕੁਲ ਜੀ।
ਪਰ ਅਨਫੋਰਚੂਨੇਟਲੀ ਹੋ ਰਿਹਾ ਥੋੜ੍ਹਾ ਜਿਹਾ ਉਲਟ ਕਿ ਸੋਸ਼ਲ ਮੀਡੀਆ ਨੂੰ ਬੜੇ ਅਗਰੈਸਿਵਲੀ ਸਾਡੇ ਬੱਚਿਆਂ ਨੇ ਅਡਾਪਟ ਕੀਤਾ ਆ, ਉਹਦੇ ਕਰਕੇ ਬੱਚੇ ਖੇਡਾਂ ਤੋਂ, ਪੜ੍ਹਾਈ ਤੋਂ ਪਿੱਛੇ ਚਲੇ ਗਏ।
ਬਿਲਕੁਲ ਜੀ। ਪਿੱਛੇ ਨੇ ਜੀ। ਬਿਲਕੁਲ ਜੀ, ਬਿਲਕੁਲ ਜੀ। ਸੋ ਹੁਣ ਆਪਾਂ ਗੱਲ ਕਰ ਲਈਏ ਧਾਲੀਵਾਲ ਸਾਹਿਬ, ਸਿਆਸਤ ਵੱਲ ਜਿਹੜਾ ਤੁਹਾਡਾ ਕਦਮ ਇਹ ਕਿਵੇਂ ਪੜ੍ਹਦੇ ਹੋ, ਕੌਣ ਲੈ ਕੇ ਆਉਂਦਾ ਤੁਹਾਨੂੰ?
ਇਹ ਤਾਂ ਅੱਜ ਧਰਮਾ ਜੀ ਸ਼ੁਰੂ ਤੋਂ ਹੀ ਸੀ। ਜਦੋਂ ਮੈਂ ਪੰਜਾਬ ਦੇ ਵਿੱਚ ਵੀ ਸੀ, ਉਦੋਂ ਵੀ ਮੈਂ ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ ਵੀ ਪ੍ਰਧਾਨ ਰਿਹਾ, ਫਿਰ I T I ਲੁਧਿਆਣੇ ਪ੍ਰਧਾਨ ਰਿਹਾ।
ਜੀ
ਜਿੱਥੇ ਵੀ ਕਾਲਜ ਦੇ ਵਿੱਚ ਹੁੰਦੇ ਸੀ, ਯੂਨੀਵਰਸਿਟੀ ਦੇ ਵਿੱਚ ਹੁੰਦੇ ਸੀ, ਹਰ ਇਲੈਕਸ਼ਨ ਦੇ ਵਿੱਚ ਹਿੱਸਾ ਲੈਂਦੇ ਸੀ। ਅਤੇ ਇੱਥੇ ਆ ਕੇ ਵੀ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਕੁਛ ਪੋਲੀਟੀਕਲ ਫੈਮਲੀਆਂ ਦੋਸਤ ਸੀ, ਸੋ ਉਹਨਾਂ ਨਾਲ ਬੈਠ ਕੇ ਵੀ ਜਦੋਂ ਗੱਲ ਹੁੰਦੀ ਸੀ ਤਾਂ ਸਿਆਸਤ ਦੀ ਗੱਲ ਹੁੰਦੀ ਸੀ।
ਜੀ ਜੀ।
ਕੈਪਟਨ ਸਾਹਿਬ ਦੇ ਪਰਿਵਾਰ ਦੇ ਬੜੀ ਨੇੜਤਾ ਰਹੀ ਆ, ਇੰਨੇ ਸਾਲ ਉਹਨਾਂ ਨੇ ਦਸ ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਆ।
ਹਾਂਜੀ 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 ਹਾਂਜੀ
ਸੋ ਹੋਰ ਬੜੇ ਦੋਸਤ ਨੇ ਸਿਆਸਤ ਦੇ ਵਿੱਚ, ਵਿਜੇਂਦਰ ਸਿੰਗਲਾ ਜੀ ਨੇ, ਰਾਜਾ ਵੜਿੰਗ ਜੀ ਆ, ਪ੍ਰਤਾਪ ਸਿੰਘ ਬਾਜਵਾ ਜੀ ਆ।
ਹਾਂਜੀ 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 ਹਾਂਜੀ।
ਫਿਰ ਰਾਹੁਲ ਜੀ ਦੀ ਟੀਮ 'ਚ ਮੈਨੂੰ ਕੰਮ ਕਰਦੇ ਨੂੰ ਤਕਰੀਬਨ ਤਕਰੀਬਨ ਹੁਣ ਅੱਠ ਨੌ ਸਾਲ ਹੋ ਚੁੱਕੇ ਨੇ।
ਜੀ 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 ਵਾਹ।
ਸੋ ਬੌਸ ਦੀ ਸੋਚ, ਰਾਹੁਲ ਜੀ ਦੀ ਕੰਮ ਕਰਨ ਦਾ ਲਹਿਜਾ, ਉਹ ਵੀ ਇੱਕ ਪ੍ਰਭਾਵਿਤ ਕਰਦਾ ਜਦੋਂ ਅਸੀਂ ਰਾਹੁਲ ਜੀ ਨੂੰ ਵੇਖਦੇ ਹਾਂ ਕਿ ਜਿਹੜੇ ਬੰਦੇ ਨੂੰ ਮਿਲਣ ਨੂੰ ਸਾਰੀ ਦੁਨੀਆ ਹੱਥ ਮਿਲਾਉਣ ਨੂੰ ਤਰਸਦੀ ਹੈ, ਕਿ ਅਸੀਂ ਉਹ ਬੰਦੇ ਦੇ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ।
ਹਾਂਜੀ।
ਸੋ ਇਹ ਸਾਰੀਆਂ ਚੀਜ਼ਾਂ ਇੰਸਪੀਰੇਸ਼ਨ ਆਪਣੇ ਆਪ ਦੇ ਵਿੱਚ। ਸੋ ਮਨ ਛੋਟੇ ਹੁੰਦੇ ਤੋਂ ਸੀ,
ਹਾਂਜੀ
ਸਮਾਂ ਹੁਣ ਮਿਲਿਆ ਸੱਤ ਅੱਠ ਸਾਲ ਤੋਂ, ਜਦੋਂ ਮਹਾਰਾਜ ਦੀ ਕਿਰਪਾ ਨਾਲ ਪਰਿਵਾਰ ਸੈੱਟ ਹੋ ਗਿਆ, ਕਾਰੋਬਾਰ ਸੈੱਟ ਹੋ ਗਿਆ, ਚਲੋ ਹੁਣ ਥੋੜ੍ਹਾ ਸਪੇਅਰ ਟਾਈਮ ਹੈ ਤਾਂ ਮਨ ਕਰਦਾ ਕਿ ਕਿਉਂ ਨਾ ਲੋਕਾਂ ਦੀ ਸੇਵਾ ਕਰੀ ਜਾਵੇ।
ਜੀ ਜੀ ਹਾਂਜੀ ਹਾਂਜੀ ਬਿਲਕੁਲ
ਮੈਂ ਸਮਝਦਾ ਸਿਆਸਤ ਇੱਕ ਬਹੁਤ ਵਧੀਆ ਰਸਤਾ ਆ, ਜੇ ਤੁਸੀਂ ਦਿਲੋਂ ਜੇ ਤੁਸੀਂ ਦਿਲੋਂ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹੋ ਤਾਂ ਇਸ ਤੋਂ ਵਧੀਆ ਕੋਈ ਰਸਤਾ ਨਹੀਂ ਆ।
ਜੀ ਜੀ ਜੀ। ਦਿਲੋਂ ਕਰੋਗੇ। ਬਿਲਕੁਲ ਜੀ, ਬਿਲਕੁਲ
ਕਿਉਂਕਿ ਜੇ ਤੁਸੀਂ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਜਿਹੜੀ ਸਿਆਸਤ ਆ ਉਹਨੂੰ ਤੁਸੀਂ ਦੇਖੋ ਕਿ ਤਕਰੀਬਨ ਤਕਰੀਬਨ ਹਰ ਇੱਕ ਕੰਮ ਆ ਜਿਹੜਾ, ਚਾਹੇ ਪਟਵਾਰੀ ਨੇ ਮੋਹਰ ਲਾਉਣੀ ਆ, ਚਾਹੇ ਲੋਕਲ ਪੁਲਿਸ ਦਾ ਕੋਈ ਕੰਮ ਆ, ਐਡਮਿਨਿਸਟ੍ਰੇਸ਼ਨ ਦਾ ਕੋਈ ਕੰਮ ਆ, ਕਿਸੇ ਵੀ ਕਿੱਤੇ ਨਾਲ ਕੋਈ ਜੁੜਿਆ ਹੋਇਆ ਕੰਮ ਆ, ਤਾਂ ਉਹਦੇ ਵਿੱਚ ਉਸ ਏਰੀਏ ਦੇ ਸਿਆਸਤਦਾਨ ਦਾ ਇੱਕ ਬੜਾ ਵੱਡਾ ਰੋਲ ਆ।
ਜੀ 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 ਰੋਲ ਹੁੰਦਾ ਜੀ। ਬਿਲਕੁਲ ਜੀ, ਬਿਲਕੁਲ
ਸੋ ਮੈਂ ਸਮਝਦਾ ਡਾਇਰੈਕਟਲੀ ਤੁਸੀਂ ਲੋਕਾਂ ਨਾਲ ਇਨਵੋਲਵ ਹੋ ਜਾਂਦੇ ਹੋ, ਠੀਕ ਹੈ ਜੀ।
ਬਿਲਕੁਲ ਜੀ।
ਔਰ ਇਹ ਬਹੁਤ ਵਧੀਆ ਇੱਕ ਰਸਤਾ ਆ ਜੇ ਤੁਸੀਂ ਦਿਲੋਂ ਹੋਰ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਦਿਲੋਂ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹੋ।
ਬਿਲਕੁਲ। ਬਿਲਕੁਲ ਜੀ।
ਸੋ ਇਹੀ ਮਨ ਕਰਦਾ, ਪਰਿਵਾਰ ਬੰਨਿਓ ਵੀ ਬੜੀ ਸਪੋਰਟ ਆ ਤੇ ਹੁਣ ਇਹ ਰਸਤਾ ਚੁਣਿਆ ਹੋਇਆ ਜੀ, ਇਹਦੇ ਤੇ ਲੱਗੇ ਹੋਏ ਆ।
ਜੀ ਜੀ ਜੀ। ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਤਾਂ ਲੜੋਗੇ ਪੰਜਾਬ ਤੋਂ ਜੀ?
ਦੇਖੋ ਜੀ, ਇਹ ਹੈਗਾ ਪਾਰਟੀ ਦਾ।
ਜੀ
ਮੈਂ ਇੱਕ ਚੀਜ਼ ਜ਼ਰੂਰ ਦਿਲੋਂ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਜਾਂ ਜਿਹੜੇ ਸਾਡੇ ਪੀਸੀਸੀ ਪ੍ਰਧਾਨ ਨੇ ਰਾਜਾ ਵੜਿੰਗ ਜੀ ਨੂੰ ਤੇ ਰਾਹੁਲ ਜੀ ਨੂੰ ਵੀ ਇਹ ਗੱਲ ਮੈਂ ਕਹਿ ਚੁੱਕਿਆ।
ਜੀ।
ਮੈਂ ਕਿਹਾ ਜੀ ਦਸ ਸਾਲ ਕੰਮ ਕਰ ਲੂੰਗਾ, ਵੀਹ ਸਾਲ ਕੰਮ ਕਰ ਲੂੰਗਾ ਰਾਹੁਲ ਜੀ ਤੁਹਾਡੀ ਟੀਮ 'ਚ, ਓਵਰਸੀਜ਼ ਕਾਂਗਰਸ 'ਚ ਕੋਈ ਵੀ ਇਸ਼ੂ ਨਹੀਂ ਹੈ, ਪਰ ਕਿਸੇ ਸਟੇਜ ਤੇ ਜਾ ਕੇ ਜ਼ਰੂਰ ਪੰਜਾਬ ਦੇ ਲੋਕਾਂ ਦੀ ਸੇਵਾ ਤਾਂ ਹੁਣ ਵੀ ਕਰਦੇ ਹਾਂ, ਹੁਣ ਵੀ ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ, ਬਾਹਰਲੇ ਮੁਲਕਾਂ 'ਚ ਹਿੰਦੁਸਤਾਨ ਲਈ ਗੱਲ ਹਿੰਦੁਸਤਾਨ ਦੀ ਕਰਦੇ ਹਾਂ, ਪੰਜਾਬ ਦੀ ਕਰਦੇ ਹਾਂ, ਪੰਜਾਬ ਦੇ ਨੌਜਵਾਨਾਂ ਦੀ ਕਰਦੇ ਹਾਂ, ਪੰਜਾਬ ਦੀ ਕਿਸਾਨੀ ਦੀ ਕਰਦੇ ਹਾਂ, ਪਰ ਕਿਤੇ ਨਾ ਕਿਤੇ ਸਟੇਜ ਤੇ ਜਾ ਕੇ ਜ਼ਰੂਰ ਡਾਇਰੈਕਟਲੀ ਸਿੱਧੇ ਤੌਰ ਤੇ ਗਰਾਊਂਡ ਦੇ ਉੱਤੇ ਰਹਿ ਕੇ, ਉੱਥੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗੇ।
ਜੀ ਜੀ ਹਾਂਜੀ। ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਜੀ। ਜੀ ਜੀ ਜੀ। ਸੋ ਅੱਛੀ ਸੋਚ ਹੈ ਜੀ, ਚੰਗੀ ਗੱਲ ਹੈ ਕਿਉਂਕਿ ਅੱਛਾ, ਪਿੰਡ ਫਿਰ ਕਿੰਨਾ ਕੁ ਜੁੜੇ ਹੋਏ ਹੋ, ਕਿੰਨੇ ਸਮੇਂ ਬਾਅਦ ਪਿੰਡ ਗੇੜਾ ਵੱਜਦਾ ਜੀ?
ਪਿੰਡ ਤਾਂ ਜੀ ਤਕਰੀਬਨ ਤਕਰੀਬਨ ਧਰਮਾ ਜੀ ਹਰ ਤੁਸੀਂ ਕਹਿ ਲਓ ਵੀ ਦੋ ਮਹੀਨੇ ਤਾਂ ਬਹੁਤ ਜ਼ਿਆਦੇ ਨੇ।
ਜੀ।
ਮੈਨੂੰ ਲੱਗਦਾ ਦੋ ਮਹੀਨੇ ਤਾਂ ਮੈਂ ਕਦੇ ਮੈਂ ਮੈਨੂੰ ਲੱਗਿਆ ਨਹੀਂ ਹੋਣਾ ਕਿ ਇੰਗਲੈਂਡ ਦੇ ਵਿੱਚ ਮੈਂ ਦੋ ਮਹੀਨੇ ਲਗਾਤਾਰ ਕੱਟੇ ਹੋਣਗੇ। ਪਿੰਡ ਮੇਰੇ ਮਾਤਾ ਜੀ ਸਰਪੰਚ ਵੀ ਨੇ, ਫਾਦਰ ਸਾਹਿਬ ਪੰਚ ਵੀ ਨੇ। ਸੋ ਪਿੰਡ ਦੇ ਵਿੱਚ ਵੀ ਪਰਿਵਾਰ ਬੜੀ ਮੂਹਰੇ ਹੋ ਕੇ ਪਿੰਡ ਦੀ ਸੇਵਾ ਕਰ ਰਿਹਾ ਜਿੰਨੀ ਕੁ ਹੋ ਸਕਦੀ ਸਾਡੇ ਤੋਂ ਵੱਧ ਤੋਂ ਵੱਧ।
ਹਾਂਜੀ ਜੀ ਜੀ ਬਿਲਕੁਲ ਜੀ।
ਔਰ ਪਿੰਡ ਨਾਲ ਮੇਰਾ ਆਪਣਾ ਨਾਤਾ, because ਮੈਂ ਉੱਥੇ ਜੰਮਿਆ, ਪੜ੍ਹਿਆ, ਵੱਡਾ ਹੋਇਆ। ਮੇਰੇ ਦੋਸਤ, ਸਾਡੇ ਸਾਰੇ ਗੁਆਂਢੀ, ਸਾਰੇ ਚਾਚੇ ਤਾਏ, ਉਹਨਾਂ ਨਾਲ ਸਾਰਿਆਂ ਨਾਲ ਪਿਆਰ ਮੁਹੱਬਤ ਆ। ਔਰ ਜਾਈਦਾ ਕਦੇ ਇਹ ਵੀ ਨਹੀਂ ਮਹਿਸੂਸ ਕੀਤਾ ਕਿ ਮੈਂ ਇੰਡੀਆ ਗਿਆ ਤੇ ਪੰਜਾਬ ਨਾ ਜਾਵਾਂ, ਕਦੇ ਇਹ ਵੀ ਦਿਲ 'ਚ ਨਹੀਂ ਆਇਆ ਮੈਂ ਪੰਜਾਬ ਗਿਆ ਤੇ ਪਿੰਡ ਨਾ ਜਾਵਾਂ।
ਜੀ ਜੀ। ਤੇ ਕਦੇ ਪਿੰਡ ਨਾ ਜਾਵਾਂ। ਪਿੰਡ ਆਪਣਾ ਲੁ- ਲੁਧਿਆਣੇ ਜ਼ਿਲ੍ਹੇ ਦਾ ਜੀ?
ਇਹ ਬੜੂੰਦੀ ਪਿੰਡ ਆ ਜੀ ਸਾਡਾ।
ਬੜੂੰਦੀ ਪਿੰਡ ਆਪਣਾ।
ਸੰਤ ਬਾਬਾ ਈਸਰ ਸਿੰਘ ਜਿਹੜੇ ਨਾਨਕਸਰ ਕਲੇਰਾਂ ਵਾਲੇ ਆ, ਉਹਨਾਂ ਦੇ ਨਾਨਕੇ ਆ ਜੀ ਸਾਡੇ।
ਹਾਂਜੀ ਹਾਂਜੀ।
ਧਾਲੀਵਾਲ ਮੇਰਾ ਗੋਤ ਆ।
ਹਾਂਜੀ।
ਸੋ ਇਹ ਆਪਣਾ ਘਰ, ਆਪਣੇ ਘਰ ਦੇ ਪਿੱਛੇ ਸਰਦਾਰ ਗੁਰਦੇਵ ਸਿੰਘ ਬਾਬਾ ਜੀ ਦੇ ਨਾਨਕੇ ਪਰਿਵਾਰ ਚੋਂ ਨੇ ਤੇ ਉਸ ਉਸ ਪਿੰਡ ਚੋਂ ਆਉਂਦੇ ਆ ਜੀ ਅਸੀਂ।
ਜੀ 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 ਜੀ। ਵਾਹ ਜੀ ਵਾਹ।
ਤੇ ਵੱਡਾ ਪਿੰਡ ਆ, ਚਾਰ ਪੱਤੀਆਂ ਨੇ, ਵੱਖ-ਵੱਖ ਲੋਕ ਗੋਤਾਂ ਦੇ ਵਸੇ ਹੋਏ ਨੇ, ਪੰਨੂ ਵੀ ਨੇ, ਗਰੇਵਾਲ ਵੀ ਨੇ, ਵਾਲੀਏ ਵੀ ਨੇ, ਸੇਖੋਂ ਵੀ ਨੇ, ਮਾਨ ਵੀ ਨੇ।
ਹਾਂਜੀ। ਜੀ ਜੀ ਜੀ।
ਸੋ ਵੱਡਾ ਪਿੰਡ ਆ ਜੀ, ਮਤਲਬ ਸਾਡੇ ਏਰੀਏ ਦਾ ਮੈਂ ਕਹੂੰਗਾ ਬਹੁਤ ਕਾਫੀ ਵੱਡਾ ਪਿੰਡ ਹੈ ਜੀ।
ਜੀ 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 ਜੀ। ਸੋ ਜਾਂਦੇ ਜਾਂਦੇ ਪੰਜਾਬ ਵਾਸੀਆਂ ਲਈ, ਸਾਡੇ ਬੱਚਿਆਂ ਦੇ ਲਈ, ਵੈਸੇ ਤਾਂ ਪਹਿਲਾਂ ਸਾਰੀਆਂ ਗੱਲਾਂ ਹੋ ਗਈਆਂ ਨੇ, ਕੋਈ ਖਾਸ ਸੁਨੇਹਾ?
ਦੇਖੋ, ਇੱਕ ਤਾਂ ਗੱਲ ਜਿਹੜੀ ਆਪਾਂ ਕੀਤੀ ਆ ਕਿ ਜੇ ਬਾਹਰਲੇ ਮੁਲਕ ਦੇ ਵਿੱਚ ਆਉਣਾ, ਮੇਰੇ ਖਿਆਲ ਨਾਲ ਥੋੜ੍ਹਾ ਜਿਹਾ ਐਕਸਪੀਰੀਅੰਸ ਲੈ ਕੇ ਗ੍ਰੈਜੂਏਸ਼ਨ ਤੋਂ ਬਾਅਦ ਘੱਟੋ ਘੱਟ ਘੱਟੋ ਘੱਟ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਆ, ਤਾਂ ਕਿ ਦੇਖੋ ਟੈਂਥ ਪਲੱਸ ਟੂ ਤੱਕ ਤਾਂ ਅਸੀਂ ਬਿਲਕੁਲ ਹੀ ਮਾਂ-ਬਾਪ ਦੇ ਕੋਲ ਹੁੰਦੇ ਆ, ਉਹਨਾਂ ਦੇ ਕੰਟਰੋਲ 'ਚ ਹੁੰਦੇ ਆ।
ਜੀ ਜੀ ਬਿਲਕੁਲ ਜੀ, ਬਿਲਕੁਲ।
ਫਿਰ ਅਸੀਂ ਜਾਂਦੇ ਹਾਂ ਜਦੋਂ ਥੋੜ੍ਹਾ ਜਿਹਾ ਕੰਟਰੋਲ ਉਸ ਟਾਈਮ ਵੀ ਮਾਂ-ਬਾਪ ਦਾ ਹੀ ਹੁੰਦਾ, ਪਰ ਥੋੜ੍ਹੀ ਜਿਹੀ ਸਾਨੂੰ ਇੱਕ ਆਜ਼ਾਦੀ ਮਿਲਦੀ ਹੈ ਕਿ ਅਸੀਂ ਇੰਡੀਪੈਂਡੈਂਟ ਹੋ ਸਕੀਏ।
ਹਾਂਜੀ,
ਕਾਲਜ ਜਾਂਦੇ ਹਾਂ, ਨਵੇਂ ਦੋਸਤ ਬਣਦੇ ਆ, ਨਵਾਂ ਐਕਸਪੀਰੀਅੰਸ ਮਿਲਦਾ, ਪ੍ਰੋਫੈਸਰਸ ਨਾਲ ਗੱਲ ਹੁੰਦੀ ਆ, ਉੱਥੇ ਹੋਰ ਜਿਹੜੇ ਪ੍ਰੋਫੈਸ਼ਨਲਸ ਨੇ ਉਹਨਾਂ ਨਾਲ ਡਿਸਕਸ਼ਨ ਹੁੰਦੀ ਆ।
ਬਿਲਕੁਲ
ਸੋ ਡਿਸਕਸ਼ਨਸ 'ਚੋਂ, ਉਸ ਗੱਲਬਾਤ 'ਚੋਂ, ਉਸ ਨਵੀਂ ਜ਼ਿੰਦਗੀ 'ਚੋਂ ਸਿੱਖਣ ਨੂੰ ਮਿਲਦਾ।
ਜੀ, ਬਿਲਕੁਲ ਬਿਲਕੁਲ ਜੀ।
ਉਹ ਤੁਸੀਂ ਆਪਣਾ ਐਕਸਪੀਰੀਅੰਸ ਲੈ ਕੇ ਜਦੋਂ ਫਿਰ ਬਾਹਰਲੇ ਮੁਲਕ ਆਉਂਦੇ ਹੋ, ਮੈਂ ਡੈਫੀਨੇਟਲੀ ਸਮਝਦਾ ਉਹ ਬਿਲਕੁਲ ਹੀ ਫਰਕ ਆ ਕਿ ਜੇ ਤੁਸੀਂ ਸਕੂਲ ਚੋਂ ਨਿਕਲ ਕੇ ਸਿੱਧੇ ਇੰਗਲੈਂਡ ਦੀ ਜਾਂ ਕੈਨੇਡਾ ਦੀ ਧਰਤੀ ਤੇ ਆ ਜਾਂਦੇ ਹੋ।
ਜੀ, ਬਿਲਕੁਲ ਜੀ, ਬਿਲਕੁਲ।
ਇੱਕ ਤਾਂ ਮੇਰੀ ਇਹ ਵੱਡੀ ਅਪੀਲ ਆ।
ਹਾਂਜੀ,
ਦੂਜੀ ਵੱਡੀ ਅਪੀਲ ਇਹ ਆ ਕਿ ਤਕਰੀਬਨ ਤਕਰੀਬਨ ਅੱਜ ਕੱਲ੍ਹ ਸਾਰਿਆਂ ਦੇ ਰਿਸ਼ਤੇਦਾਰ, ਹਰ ਇੱਕ ਬੰਦੇ ਦੇ ਪੰਜਾਬੀ ਦਾ ਕੋਈ ਨਾ ਕੋਈ ਰਿਸ਼ਤੇਦਾਰ ਕਿਸੇ ਮੁਲਕ 'ਚ ਬੈਠਾ।
ਬੈਠੇ ਜੀ, ਬਿਲਕੁਲ ਜੀ।
ਸਾਡੀ ਇੱਕ ਪੰਜਾਬੀਆਂ ਦੀ ਹੋਰ ਵੱਡੀ ਪ੍ਰੋਬਲਮ ਹੈ, ਜਿੰਨਾ ਚਿਰ ਬਣਦਾ ਨਹੀਂ ਦੱਸਣਾ ਨਹੀਂ। ਸਮਝੋ ਮੇਰੀ ਗੱਲ।
ਜੀ ਜੀ ਜੀ।
ਸਾਡੀ ਇੱਕ ਆਦਤ ਆ, ਅਸੀਂ ਗੱਲ ਦਿਲ 'ਚ ਲੁਕੋ ਕੇ ਰੱਖਦੇ ਹਾਂ ਕਿ ਜਿੰਨਾ ਚਿਰ ਸਾਡੇ ਜਵਾਕ ਦਾ ਜੀ ਬਣੇ ਬਣੂ ਨਹੀਂ, ਕੈਨੇਡਾ ਜਾਂਦਾ ਨਹੀਂ, ਓਨਾ ਚਿਰ ਅਸੀਂ ਦੱਸਣਾ ਨਹੀਂ।
ਹਾਂਜੀ,
ਇਹ ਸੋਚ ਵੀ ਬਦਲਣੀ ਚਾਹੀਦੀ ਹੈ ਕਿ ਅਸੀਂ ਦੱਸੀਏ ਕਿ ਸਾਡਾ ਬੱਚਾ ਕੈਨੇਡਾ ਆਉਣਾ ਚਾਹੁੰਦਾ, ਤੁਹਾਡੇ ਸ਼ਹਿਰ ਆਉਣਾ ਚਾਹੁੰਦਾ, ਆਹ ਇਹਦਾ ਕਾਲਜ ਆ, ਤੁਸੀਂ ਸਾਨੂੰ ਪਤਾ ਕਰਕੇ ਦੱਸੋ ਇਹ ਕਾਲਜ।
ਦੱਸੀਏ ਜੀ,
ਕਈਆਂ ਦੇ ਤਾਂ ਕਾਲਜ ਹੀ ਹੈ ਨਹੀਂ ਜੀ ਇੱਥੇ ਧਰਮਾ ਜੀ।
ਬਿਲਕੁਲ ਜੀ।
ਹਾਂਜੀ, ਇਹ ਵੀ ਬੜਾ ਚੱਲ ਰਿਹਾ।
ਇਹ ਵੀ ਫੇ ਫੇਕ ਚੱਲਦਾ ਜੀ।
ਸੋ ਮੈਂ ਕਹਿੰਦਾ ਵੀ ਤੁਸੀਂ ਕੱਲ੍ਹ ਨੂੰ ਮਰਨ ਵਾਲਾ ਕੰਮ ਤੋਂ ਤਾਂ ਅੱਜ ਹੀ ਮਰ ਲਓ, ਵੀ ਜੇ ਜੇ ਕੱਲ੍ਹ ਨੂੰ ਆਪਣੇ ਨੂੰ ਦੀਂਦਾ ਵੀ ਆਪਣੇ ਨਾਲ ਠੱਗੀ ਹੋ ਸਕਦੀ ਹੈ, ਉਹਦੇ ਨਾਲ ਤਾਂ ਆਪਾਂ ਕਿਸੇ ਰਿਸ਼ਤੇਦਾਰ ਭੈਣ ਭਰਾ ਦੀ ਮਦਦ ਲੈ ਲਈਏ।
ਹਾਂਜੀ ਬਿਲਕੁਲ। ਹਾਂਜੀ ਹਾਂਜੀ
ਸੋ ਇੱਕ ਹੋਰ ਗੱਲ ਜਿਹੜੀ ਮੈਂ ਤੁਹਾਡੇ ਚੈਨਲ ਰਾਹੀਂ ਕਹਿਣੀ ਚਾਹੂੰਗਾ ਕਿ ਅੱਜ ਕੱਲ੍ਹ ਅਸੀਂ ਇਹ ਵੀ ਸੋਸ਼ਲ ਮੀਡੀਆ ਤੇ ਹੀ ਦੇਖਦੇ ਹਾਂ, ਬੜੇ ਲੋਕਾਂ ਨੇ ਬਾਹਰਲੇ ਮੁਲਕਾਂ ਚੋਂ ਜਾ ਕੇ ਵਾਪਸ ਜਾ ਕੇ ਆਪਣੇ ਉੱਥੇ ਕਾਰੋਬਾਰ ਸੈੱਟ ਕੀਤੇ ਆ, ਔਰ ਕਈ ਉੱਥੇ ਦੇ ਬੱਚਿਆਂ ਨੇ ਪੜ੍ਹ ਕੇ, ਕਈ ਆ ਪਿੱਛੇ ਜੇ ਮੈਂ ਦੇਖਿਆ ਸਾਡੀਆਂ ਕਿੰਨੀਆਂ ਕੁੜੀਆਂ ਜੱਜ ਜੱਜ ਬਣੀਆਂ ਨੇ ਗਰੀਬ ਘਰਾਂ ਚੋਂ ਉੱਠ ਕੇ।
ਹਾਂਜੀ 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 ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਸਾਡੇ ਕੋਲ ਲਾਗੇ ਹੀ ਸ਼ਹਿਰ ਆ ਮੰਡੀ ਅਹਿਮਦਗੜ੍ਹ, ਉੱਥੇ ਇੱਕ ਬਹੁਤ ਹੀ ਗਰੀਬ ਪਰਿਵਾਰ ਦੀ ਕੁੜੀ ਜੱਜ ਬਣੀ ਹੈ।
ਹਾਂਜੀ ਹਾਂਜੀ
ਤੁਸੀਂ ਹੁਣ ਪੰਜਾਬ ਪੁਲਿਸ ਦੇਖੋ, ਮੈਂ ਤਾਂ ਜਾਨਾ ਛੇ ਸੱਤ ਅੱਠ ਵਾਰ।
ਹਾਂਜੀ
ਅੱਜ ਪੰਜਾਬ ਪੁਲਿਸ ਵੀ, ਪੰਜਾਬ ਪੁਲਿਸ ਦੀ ਦਿੱਖ ਹੀ ਚੇਂਜ ਹੋ ਚੁੱਕੀ ਆ, ਕਿਉਂਕਿ ਪਿਛਲੀਆਂ ਦੋ ਤਿੰਨ ਸਰਕਾਰਾਂ 'ਚ, ਚਾਹੇ ਮੈਂ ਕਹਾਂ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਕੈਪਟਨ ਸਾਹਿਬ ਦੀ ਸਰਕਾਰ ਸੀ, ਸਰਕਾਰਾਂ ਦੇ ਵਿੱਚ ਨਵੀਆਂ ਭਰਤੀਆਂ ਜਿਹੜੀਆਂ ਪੰਜਾਬ ਪੁਲਿਸ ਦੇ ਨੌਜਵਾਨਾਂ ਦੀਆਂ ਹੋਈਆਂ ਨੇ, ਉਹ ਪੜ੍ਹੇ ਲਿਖੇ ਨੌਜਵਾਨ, ਕਿੰਨੇ ਲੋਕ ਡੀਐਸਪੀ ਲੱਗੇ ਨੇ ਨੌਜਵਾਨ ਸਾਡੇ।
ਹਾਂਜੀ ਹਾਂਜੀ, ਬਿਲਕੁਲ ਜੀ,
ਸੋ ਉਹ ਵੀ ਇੱਕ ਨਵੀਂ ਨਵੀਂ ਪੰਜਾਬ ਪੁਲਿਸ ਹੁਣ ਸਾਨੂੰ ਦੇਖਣ ਨੂੰ ਮਿਲ ਰਹੀ ਆ।
ਬਿਲਕੁਲ ਜੀ।
ਆਈ ਮੈਂ ਚਾਹੁੰਦਾ ਕਿ ਜਿੱਦਾਂ ਜਿਹੜਾ tax department, I R S department ਆ, ਉਹਦੇ 'ਚ ਦੂਜੀਆਂ ਸਟੇਟਾਂ ਦੇ ਲੋਕ ਜ਼ਿਆਦਾ ਨੌਕਰੀਆਂ ਲੈ ਰਹੇ ਆ, ਕਿਉਂਕਿ ਸਾਡੇ ਬੱਚੇ ਉਧਰ ਨੂੰ ਰੁੱਖ ਘੱਟ ਕਰ ਰਹੇ ਆ, ਬਾਹਰ ਨੂੰ ਜ਼ਿਆਦਾ ਕਰ ਰਹੇ ਆ।
ਬਿਲਕੁਲ ਜੀ, ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ, ਬਿਲਕੁਲ ਜੀ।
ਸੋ ਮੇਰੀ ਅਪੀਲ ਇਹੀ ਹੈ ਵੀ ਜਿਹੜਾ ਕਿਸੇ ਭੈਣ ਭਾਈ ਦਾ ਸਰਦਾ, ਜਿਹਦੇ ਕੋਲ ਦਸ ਵੀਹ ਕਿੱਲੇ, ਪੰਜ ਕਿੱਲੇ, ਦਸ ਕਿੱਲੇ ਜ਼ਮੀਨ ਦੇ ਹੈਗੇ ਆ, ਵੀ ਮੈਂ ਮੈਂ ਸਮਝਦਾ ਉੱਥੇ ਪੜ੍ਹਾਈ ਲਿਖਾਈ ਕਰਕੇ ਉੱਥੇ ਸੈਟਲ ਹੋਣਾ ਵੀ ਕੋਈ ਮਾੜੀ ਗੱਲ ਨਹੀਂ ਹੈ, ਕਿਉਂਕਿ ਜਦੋਂ ਤੁਸੀਂ ਸਟੂਡੈਂਟ ਲਾਈਫ ਧਰਮਾ ਜੀ ਵੇਖਦੇ ਹੋ, ਪੰਜ ਸੱਤ ਸਾਲ ਦੇ ਪੈਸੇ ਤਾਂ ਤੁਹਾਡੇ ਜਿਹੜੀ ਪਹਿਲੇ ਪੰਜ ਤੋਂ ਸੱਤ ਸਾਲ ਦੀ ਕਮਾਈ ਹੈ ਇਸ ਮੁਲਕ ਦੀ, ਚਾਹੇ ਉਹ ਕੈਨੇਡਾ ਚਾਹੇ ਉਹ ਆਸਟ੍ਰੇਲੀਆ, ਇਨਫੈਕਟ ਆਸਟ੍ਰੇਲੀਆ 'ਚ ਤਾਂ ਮੈਂ ਸੁਣਦਾ ਦਸ ਸਾਲ ਲੱਗ ਜਾਂਦੇ ਆ।
ਵੀ ਇੱਥੇ ਤੁਸੀਂ ਸੈੱਟ ਹੋ ਜੀ। ਹਾਂਜੀ।
ਉਹ ਪਹਿਲੇ ਪੰਜ ਸੱਤ ਸਾਲ ਤਾਂ ਤੁਸੀਂ ਜਿਹੜੇ ਕਮਾਈ ਜਾਂਦੇ ਹੋ, ਵੀਜ਼ੇ ਐਕਸਟੈਂਡ ਕਰਾਈ ਜਾਂਦੇ ਹੋ, ਫੀਸਾਂ ਭਰੀ ਜਾਂਦੇ ਹੋ, ਤੇ ਉਹ ਸੱਤ ਸਾਲ ਆ ਜ਼ਿੰਦਗੀ ਦੇ ਧਰਮਾ ਜੀ ਉਹ ਬੜੇ ਪ੍ਰਾਈਮ ਸਾਲ ਨੇ,
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਕਿਉਂਕਿ ਜੇ ਤੁਸੀਂ ਵੀਹ ਸਾਲ ਦੇ ਇੱਥੇ ਆ ਗਏ, ਸਤਾਈ ਅਠਾਈ ਸਾਲ ਤੱਕ ਤਾਂ ਤੁਸੀਂ ਫੀਸਾਂ ਹੀ ਭਰੀ ਗਏ, ਸੋ ਉਦੋਂ ਤੱਕ ਬੰਦਾ ਅੱਧਾ ਉਦਾਂ ਥੱਕ ਜਾਂਦਾ।
ਬਿਲਕੁਲ ਜੀ। ਬਿਲਕੁਲ ਜੀ।
ਠੀਕ ਹੈ ਜੀ, ਉਹ ਦਸ ਸਾਲ ਬੰਦੇ ਦੇ ਕੰਮ ਕਰਨ ਦੇ ਆ, ਜੋੜਨ ਦੇ ਆ, ਫਿਰ ਉਹ ਤੁਸੀਂ ਕਈ ਵਾਰੀ ਦੂਰ ਵੀ ਇੰਨੇ ਹੋ ਜਾਂਦੇ ਹੋ। ਤੁਹਾਡਾ ਅਸੀਂ ਦੇਖਿਆ ਬੱਚਿਆਂ ਤੇ ਪ੍ਰੈਸ਼ਰ ਨੇ, ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਉਹ ਉਹ ਇਹ ਚੀਜ਼ਾਂ, ਇਹ ਸਾਰੀਆਂ ਇਹ ਚੀਜ਼ਾਂ ਉੱਥੋਂ ਹੀ ਕ੍ਰੀਏਟ ਹੁੰਦੀਆਂ ਨੇ।
ਬਿਲਕੁਲ ਜੀ, ਡਿਪਰੈਸ਼ਨ ਬਹੁਤ ਰਹਿੰਦਾ ਜੀ। ਬਿਲਕੁਲ ਜੀ, ਬਿਲਕੁਲ।
ਮੈਂ ਚਾਹੁੰਦਾ ਵੀ ਇਹੀ ਅਪੀਲ ਆ ਕਿ ਜਿਹੜੇ ਭੈਣ ਭਾਈਆਂ ਦਾ ਸਰਦਾ ਉਹ ਬਾਹਰ ਦਾ ਰੁੱਖ ਨਾ ਕਰਕੇ ਜੇ ਉੱਥੇ ਜਿਹੜੀਆਂ ਵਧੀਆ ਪੋਸਟਾਂ ਨੇ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ ਕਿ ਆਰਮੀ ਦੀਆਂ ਵੱਡੀਆਂ ਪੋਸਟਾਂ ਦੇ ਵਿੱਚ ਵੀ ਸਰਦਾਰ ਬੈਠੇ ਸੀ, ਤੇ ਪੁਲਿਸ ਦੀਆਂ ਵੱਡੀਆਂ ਪੋਸਟਾਂ 'ਚ ਵੀ ਸਰਦਾਰ ਬੈਠੇ ਸੀ, ਤੇ ਆ ਤਹਿਸੀਲਦਾਰ ਕੀ, ਨਾਇਬ ਤਹਿਸੀਲਦਾਰ ਕੀ, ਇਹ ਆਪਣੇ ਐਸ ਡੀ ਐਮ, ਡੀ ਸੀ, ਇਹ ਸਾਰੇ ਸਰਦਾਰ ਬੈਠੇ ਹੁੰਦੇ ਸੀ।
ਬੈਠੇ ਸੀ, ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਅੱਜ ਚੀਜ਼ ਇਹ ਉਹ ਚੀਜ਼ ਦੇਖਣ ਨੂੰ ਨਹੀਂ ਮਿਲ ਰਹੀ ਹੈ, ਬਹੁਤ ਫਰਕ ਪੈ ਚੁੱਕਿਆ।
ਘੱਟ ਗਿਆ ਜੀ, ਬਹੁਤ ਫਰਕ ਪੈ ਗਿਆ ਜੀ ਇਸ ਚੀਜ਼, ਕਾਫੀ ਜ਼ਿਆਦਾ ਪੈ ਗਿਆ ਜੀ।
ਉਹਦਾ ਰੀਜ਼ਨ ਇਹੀ ਹੈ ਕਿ ਅਸੀਂ ਸਾਰਿਆਂ ਨੇ ਉਹ ਬਾਹਰ ਦਾ ਰੁੱਖ ਕਰ ਲਿਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਇੱਕ ਧਾਲੀਵਾਲ ਸਾਹਿਬ, ਭੁਲੇਖਾ ਵੀ ਵੱਡਾ ਨਾ ਜੀ। ਕੱਲ੍ਹ ਮੈਨੂੰ ਇੱਕ ਮੁੰਡਾ ਮਿਲਿਆ, ਜੇ ਆਪਾਂ ਕਹੀਏ ਕਿਸੇ ਨੂੰ, ਜੇ ਪੁੱਛੀਏ, ਅਸੀਂ ਪੁੱਛਦੇ ਕਿਉਂ ਨਹੀਂ, ਕਿਤੇ ਅਗਲਾ ਇਹ ਨਾ ਕਹਦੇ ਵੀ ਨਹੀਂ ਉਰੇ ਨਾ ਭੇਜਿਓ, ਹਾਲਾਂਕਿ ਉਹ ਸੱਚ ਕਹਿੰਦਾ। ਕੱਲ੍ਹ ਬੰਦੇ ਨੇ ਮੈਨੂੰ ਸੱਚ ਦੱਸਿਆ, ਕਹਿੰਦਾ ਮੇਰੀ ਭੈਣ ਨੇ ਕਿਹਾ, ਮੈਂ ਕਹਿੰਦਾ ਮੈਂ ਕਿਹਾ ਵੀ ਭੈਣ ਜੀ ਮੈਂ ਇੱਥੇ ਆਉਣਾ, ਵੀ ਕਿਵੇਂ ਕਰਾਂ? ਕਹਿੰਦਾ ਮੇਰੀ ਭੈਣ ਨੇ ਮੈਨੂੰ ਮਨਾ ਕੀਤਾ ਵੀ ਵੀਰੇ ਤੈਂ ਕੰਮ ਕਰਿਆ ਨੀ, ਤੂੰ ਨਾ ਆ ਉਰੇ। ਕਹਿੰਦਾ ਮੈਂ ਆ ਗਿਆ, ਹੁਣ ਮੈਂ ਪਛਤਾਉਣਾ।
ਹਾਂ ਬਿਲਕੁਲ।
ਕਿਉਂਕਿ ਅਗਲਾ ਸਹੀ ਕਹਿੰਦਾ, ਅਗਲਾ ਕਹਿੰਦਾ ਵੀ ਸ਼ਾਇਦ ਇਹ ਤਾਂ ਕਹਿੰਦਾ ਵੀ ਇਹ ਨਾ ਬਾਹਰ ਵਗ ਜਾਣ। ਸਾਡੇ ਮਨਾਂ ਦੇ ਜਿਹੜੇ ਵਹਿਮ ਨੇ ਉਹ ਵੀ ਨੇ ਨਾ ਜੀ।
ਮੈਂ ਮੈਂ ਉਹੀ ਮੈਂ ਤਾਂ ਤੁਹਾਡੇ ਨਾਲ ਪਹਿਲਾਂ ਇਹ ਗੱਲ ਕੀਤੀ ਆ, ਸਾਡੇ ਮਨਾਂ 'ਚ ਵਹਿਮ ਨੇ।
ਹਾਂਜੀ ਹਾਂਜੀ
ਦੇਖੋ ਇਹ ਇਹ ਆ ਕਮਰਸ਼ੀਅਲ ਸਿਟੀਜ਼ ਨੇ, ਮੈਟਰੋ ਸਿਟੀਜ਼ ਨੇ, ਸਾਡੇ ਮੁਲਕ 'ਚ ਵੀ ਹੈ।
ਹਾਂਜੀ ਹਾਂਜੀ ਹਾਂਜੀ
ਲੁਧਿਆਣਾ ਦੇਖ ਲਓ, ਦਿੱਲੀ ਦੇਖ ਲਓ ਤੁਸੀਂ, ਤੁਸੀਂ ਗੁੜਗਾਉਂ ਦੇਖ ਲਓ, ਬੰਬੇ ਦੇਖ ਲਓ, ਪੈਰਿਸ, ਟੋਕੀਓ, ਆਪਣਾ ਵੈਨਕੂਵਰ, ਨਿਊਯਾਰਕ, ਇਹ ਦਸ ਵੀਹ ਤੀਹ ਜਿਹੜੇ ਮੁਲਕ ਨੇ, ਲੰਡਨ ਵੀ ਉਹਨਾਂ 'ਚ ਹੀ ਹੈ।
ਹਾਂਜੀ ਬਿਲਕੁਲ ਜੀ। ਹਾਂਜੀ
ਦੇਖੋ ਜਿਹੜੇ ਬੰਦੇ ਨੇ ਤੁਹਾਨੂੰ ਇੱਕ ਸੌ ਵੀਹ ਪਾਉਂਡ, ਇੱਕ ਸੌ ਤੀਹ ਪਾਉਂਡ ਸ਼ਾਮ ਤੱਕ ਦੇਣੇ ਆ, ਉਹਨੇ ਤਾਂ ਮੇਕ ਸ਼ੋਰ ਕਰਨਾ ਜਿਹਨੇ ਤੁਹਾਨੂੰ ਤਨਖਾਹ ਦੇਣੀ ਆ, ਇਹ ਤਾਂ ਉੱਥੇ ਵੀ ਆਈ ਆ ਤੇ ਇੱਥੇ ਵੀ ਆਈ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਹਾਂਜੀ, ਹਾਂਜੀ ਜੀ, ਬਿਲਕੁਲ ਜੀ।
ਜਿਹਨੇ ਤਨਖਾਹ ਦੇਣੀ ਆ ਉਹਨੇ ਤਾਂ ਮੇਕ ਸ਼ੋਰ ਕਰਨਾ ਕਿ ਤੁਸੀਂ ਹਰ ਇੱਕ ਮਿੰਟ ਉਹਦੇ ਲਈ ਕੰਮ ਕਰੋ।
ਕਰਨਾ ਜੀ, ਬਿਲਕੁਲ ਜੀ, ਬਿਲਕੁਲ ਕਰੋ, ਬਿਲਕੁਲ ਜੀ, ਬਿਲਕੁਲ।
ਸੋ ਅਸੀਂ ਉੱਥੇ ਯੂਜ਼ ਟੂ ਨਹੀਂ ਆ।
ਹਾਂਜੀ,
ਸਾਡੇ ਤਾਂ ਸੁਭਾਅ ਖੁੱਲ੍ਹੇ ਆ ਨਾ ਕਿ ਨੌ ਵਜੇ ਵੀ ਪਰੌਠੇ ਖਾ ਲਏ ਤੇ ਗਿਆਰਾਂ ਵਜੇ ਚਾਹ ਪੀ ਲਈ, ਦੁਪਹਿਰੇ ਫਿਰ ਮੱਕੀ ਦੀਆਂ ਖਾ ਲਈਆਂ, ਸ਼ਾਮ ਨੂੰ ਫਿਰ ਸਾਗ ਨਾਲ ਰੋਟੀ ਖਾ ਲਈ।
ਬਲ ਬਿਲਕੁਲ ਉਹੀ ਗੱਲ ਆ ਗਈ। ਬਿਲਕੁਲ ਜੀ, ਬਿਲਕੁਲ। ਸਾਗ ਨਾਲ ਰੋਟੀ ਖਾ ਲਈ, ਬਿਲਕੁਲ।
ਸੋ ਇੱਥੇ ਬੈਠ ਕੇ ਤੇ ਉੱਥੇ ਬੈਠ ਕੇ ਤੇ ਆਪਣੇ ਬਜ਼ੁਰਗਾਂ ਨੇ ਮਿਹਨਤਾਂ ਕਰਕੇ ਪੈਲੀਆਂ ਬਣਾਈਆਂ ਹੋਈਆਂ ਨੇ, ਘਰ-ਬਾਰ ਬਣਾਏ ਹੋਏ ਨੇ, ਅਸੀਂ ਤਾਂ ਆਨੰਦ ਹੀ ਮਾਣ ਰਹੇ ਹਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਪਤਾ ਤਾਂ ਸਾਨੂੰ ਇੱਥੇ ਆ ਕੇ ਲੱਗਦਾ ਵੀ ਇਹ ਕੀ ਹੋ ਗਿਆ ਯਾਰ,
ਹਾਂਜੀ, ਐ ਆ ਵੀ ਆਹ ਕੀ ਹੋ ਗਿਆ ਯਾਰ, ਮੈਂ ਕੁਛ ਹੋਰ ਸੋਚਿਆ ਸੀ, ਹੋ ਕੁਛ ਹੋਰ ਗਿਆ।
ਉਹ ਕੁਛ ਹੋਰ ਗਿਆ।
ਕਾਫੀ ਜ਼ਿਆਦਾਤਰ ਹੁੰਦਾ ਜੀ ਇਹ।
ਹਾਂ, ਸੋ ਇਹ ਸਾਰਿਆਂ ਨਾਲ ਹੀ ਹੋਇਆ ਜੀ, ਸਾਰਿਆਂ ਨਾਲ ਹੀ ਹੋਇਆ।
ਹਾਂਜੀ ਹਾਂਜੀ, ਬਿਲਕੁਲ ਜੀ।
ਸਭ ਨੇ ਇਹ ਦਿਨ ਵੇਖੇ ਆ ਜਿਹੜੇ ਵੀ ਇਸ ਮੁਲਕ ਦੇ ਵਿੱਚ ਆਏ ਆ, ਕਿਉਂਕਿ ਕਿਸੇ ਨੇ ਉੱਥੇ ਥੋੜ੍ਹਾ ਕੰਮ ਕਰਿਆ ਹੁੰਦਾ, ਕਿਸੇ ਨੇ ਬਾਹਲਾ ਕਰਿਆ ਹੁੰਦਾ, ਪਰ ਜਦੋਂ ਇੱਥੇ ਆ ਕੇ ਹੱਡ ਤੋੜ ਮਿਹਨਤ ਕਰਨੀ ਪੈਂਦੀ ਆ ਫਿਰ ਪਤਾ ਲੱਗਦਾ।
ਹਾਂਜੀ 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 ਹਾਂਜੀ, ਫਿਰ ਪਤਾ ਲੱਗਦਾ ਜੀ। ਬਿਲਕੁਲ ਜੀ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਧਾਲੀਵਾਲ ਸਾਹਿਬ, ਤੁਸੀਂ ਸਮਾਂ ਦਿੱਤਾ ਜੀ।
ਧੰਨਵਾਦ ਤੁਹਾਡਾ ਜੀ ਧਰਮਾ ਜੀ। ਮੈਂ ਚਾਹੁੰਦਾ ਜਿਹੜਾ ਤੁਹਾਡਾ ਚੈਨਲ ਆ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਤੁਸੀਂ ਕਬੱਡੀ ਦੀ ਬੜੀ ਸੇਵਾ ਕਰਦੇ ਹੋ।
ਜੀ, thank you ਜੀ।
ਪਿਛਲੇ ਦਿਨਾਂ 'ਚ ਮੈਨੂੰ ਪਤਾ ਲੱਗਿਆ ਜਦੋਂ ਜਦੋਂ ਵੀ ਆਪਾਂ ਮਿਲੇ ਆ, ਪਰਮਾਤਮਾ ਕਰੇ ਤੁਸੀਂ ਆਈਂ ਮਾਂ ਖੇਡ ਕਬੱਡੀ ਦੀ ਸੇਵਾ ਕਰਦੇ ਰਹੋ ਤੇ ਪੰਜਾਬ ਤੇ ਪੰਜਾਬੀਅਤ ਦਾ ਨਾਂ ਜਿਹੜਾ ਉਹ ਬੁਲੰਦੀਆਂ ਤੇ, ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਨਹੀਂ, ਇੰਟਰਨੈਸ਼ਨਲੀ।
ਹਾਂਜੀ ਹਾਂਜੀ ਜੀ ਜੀ, thank you ਜੀ। ਜੀ,
ਜਿਵੇਂ ਹੁਣ ਤੁਸੀਂ ਬਾਹਰਲੇ ਮੁਲਕਾਂ 'ਚ ਇੱਥੇ ਆਏ ਹੋ, ਕੈਨੇਡਾ ਵੀ ਜਾਓਗੇ, ਯੂਰਪ ਵੀ ਜਾ ਕੇ ਆਏ ਹੋ।
ਹਾਂਜੀ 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 ਜੀ ਜੀ
ਸੋ ਆਈਂ ਮਹਾਰਾਜ ਤੁਹਾਡੇ ਤੇ ਵੀ ਕਿਰਪਾ ਕਰੇ, ਚੈਨਲ ਤੇ ਵੀ ਕਰੇ, ਤਾਂ ਕਿ ਜਿਹੜਾ ਸਾਡੀ ਪੰਜਾਬ ਤੇ ਸਾਡੀ ਪੰਜਾਬੀਅਤ ਆ ਇਹ ਹੋਰ ਪ੍ਰਫੁੱਲਤ ਹੋਵੇ।
ਜੀ ਜੀ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ।